ਭਗਵੰਤ ਮਾਨ ਤਾਂ ਉਹ ਇੱਕ ਦਿਨ ਦਾ ਜਿਹੜਾ ਉੱਨ ਰੰਗਣੀਆਂ ਫੈਕਟਰੀਆਂ ਬੰਦ ਹੋਈਆਂ, ਇਹ ਤਾਂ ਉਹਨਾਂ ਦਾ ਮੁਆਵਜ਼ਾ ਵੀ ਦੇ ਸਕਦਾ।
ਹੂੰ।
ਇਹਨੇ ਜੀਰੇ ਵਾਲੀ ਸ਼ਰਾਬ ਫੈਕਟਰੀ ਨੂੰ ਵੀਹ ਕਰੋੜ ਦਿੱਤਾ ਸੀ। ਸਾਡੇ ਇੱਥੋਂ ਲੁਧਿਆਣੇ ਦਾ ਇੱਕ ਐਮ ਐਲ ਏ ਆ ਪੱਪੀ ਪ੍ਰਾਸ਼ਰ, ਇਹਦਾ ਅਖਬਾਰ 'ਚ ਬਿਆਨ ਆਇਆ, ਕਹਿੰਦਾ ਜੀ ਕੁਦਰਤ ਦੀ ਕਰੋਪੀ।
ਹਾਂਜੀ ਹਾਂਜੀ। ਹਾਂ।
ਕਾਲੇ ਰੰਗ ਦਾ ਕਿਹੜੀ ਕੁਦਰਤ ਦੀ ਕਰੋਪੀ ਪਾਣੀ ਲੈ ਕੇ ਆਉਂਦੀ ਹੈ? ਤੇਰਾਂ ਸਾਲਾਂ ਤੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਵੱਡੇ ਪਾਈਪ ਜਿਹੜੇ ਆ ਕਾਰਪੋਰੇਸ਼ਨ ਦੀ ਨਿਗਾਹ ਦੇ ਵਿੱਚ ਜਿਹੜੇ ਉੱਥੇ ਪੁੱਟੇ ਜਾਂਦੇ ਆ ਅਫਸਰਾਂ ਦੇ ਮੂਹਰੇ, ਉਹ ਬੁੱਢੇ ਦਰਿਆ ਦੇ ਵਿੱਚ ਪੈਂਦੇ ਪਏ ਆ। ਔਰ ਉਹਨਾਂ ਪਾਈਪਾਂ ਦੇ ਉੱਤੇ ਇਸ ਵੇਲੇ ਸੀਚੇਵਾਲ ਜੀ ਦਾ ਪੂਰੀ ਦੀ ਪੂਰੀ ਉੱਥੇ ਕੁਟੀਆ ਬਣੀ ਹੋਈ ਹੈ। ਅਸੀਂ ਤੇ ਆਪ ਗਏ ਸੀ ਇੱਕ ਵਾਰੀ ਉਹਨੂੰ ਬੰਦ ਕਰਨ, ਹੁਣ ਉੱਥੇ ਉਹਦੀ ਰਾਖੀ ਦੇ ਲਈ ਕੈਮਰੇ ਲੱਗੇ ਹੋਏ ਨੇ।
ਹਾਂ। ਅੱਛਾ।
ਹੁਣ ਉਹ ਕਿਹੜਾ ਮਹਿਕਮਾ ਕੈਮਰਾ ਲਾਉਂਦਾ ਹੈ, ਉਹ ਤਾਂ ਸਰਕਾਰ ਦੱਸ ਸਕਦੀ ਹੈ।
ਜ਼ਹਿਰੀਲੇ ਪਾਣੀ ਦੇ ਰਖਵਾਲੇ ਬਣ ਗਏ, ਪਰ ਬੋਰਡ ਇਹ ਲੱਗਿਆ ਵੀ ਪਾਣੀਆਂ ਦੇ ਰਾਖੇ ਮੁੱਖ ਮੰਤਰੀ।
ਨਹੀਂ, ਉਹ ਹੈਗੇ ਨੇ ਜੀ
ਅੱਛਾ, ਤੇ ਦੱਸਿਆ ਨਹੀਂ ਗਿਆ ਵੀ ਪਾਣੀ ਕਿਹੜਾ ਹੈਗਾ।
ਰੰਗਲੇ ਪਾਣੀ, ਉਹ ਕਹਿੰਦੇ ਨਹੀਂ ਅਸੀਂ ਰੰਗਲਾ ਪੰਜਾਬ ਬਣਾਉਣਾ, ਉਹ ਰੰਗਲੇ ਪਾਣੀ ਦੇ ਰਾਖੇ ਆ।
ਹਾਂ। ਹਾਂ।
ਸਾਡਾ ਤਾਂ ਪਾਣੀ ਕਦੇ ਰੰਗਲਾ ਨਹੀਂ ਨਾ ਸੀ। ਇਹ ਉਹ ਸਰਕਾਰਾਂ ਨੇ ਜਿਹੜੀਆਂ ਕਹਿੰਦੀਆਂ ਵੀ ਅਸੀਂ ਲੋਕਾਂ ਲਈ ਬਹੁਤ ਕੁਝ ਕਰ ਦਵੇ, ਇਹਨਾਂ ਨੇ ਹੜ੍ਹ 'ਚ ਵੀ ਲੋਕ ਨਹੀਂ ਛੱਡੇ।
ਹੁਣ ਫੇਰ ਹੁਣ ਫੇਰ ਚੱਲ ਰਿਹਾ ਪਾਣੀ।
ਉਹ ਵੈਸੇ ਵੀ ਨਹੀਂ ਬੰਦ ਹੋਇਆ ਸੀ। ਵੈਸੇ ਇੱਕ ਡੀਸੀ ਚਿੱਠੀ ਦੇ ਕੇ ਘਬਰਾ ਗਿਆ, ਉਹ ਕਹਿੰਦਾ ਲੋਕਾਂ ਦੇ ਘਰਾਂ 'ਚ ਲੁਧਿਆਣੇ ਵਾਲਿਆਂ ਦੇ Kala Pani ਜਾਂਦਾ ਜਾਵੇ, ਇਹਨਾਂ ਦੀ ਫੈਕਟਰੀ ਨਹੀਂ ਰੁਕਣੀ ਚਾਹੀਦੀ। ਬੀਬੀਐਮਬੀ ਨੂੰ ਇਹ ਪਤਾ ਹੈ ਵੀ ਸਤੰਬਰ ਦੀ ਚੌਦਾਂ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਅਸੀਂ ਹਿੰਦੀ ਪੰਦਰਵਾੜਾ ਮਨਾਉਣਾ। ਬੀਬੀਐਮਬੀ ਕੋਈ ਪੂਰੇ ਇੰਡੀਆ 'ਚ ਨਹੀਂ ਆ, ਇਹ ਜਸ਼ਨ ਮਨਾਉਣਗੇ ਇਸ ਸਤੰਬਰ 'ਚ ਵੀ। ਨਹੀਂ ਮਨਾਉਣਾ ਚਾਹੀਦਾ ਇਹਨਾਂ ਨੂੰ, ਕਦੇ ਵੀ ਨਹੀਂ ਮਨਾਉਣਾ ਚਾਹੀਦਾ। ਜਿਹੜੀ ਸਰਕਾਰ ਹੈ ਉਹ ਬੀਬੀਐਮਬੀ ਵਾਲੇ ਪਾਸੇ ਹੀ ਖੜੀ ਆ। ਹੁਣ ਜਦੋਂ ਨੁਕਸਾਨ ਹੋ ਗਿਆ, ਇਹ ਬੀਬੀਐਮਬੀ ਵੱਲ ਉਂਗਲ ਚੱਕਦੇ ਪਏ ਆ। ਉਹਦਾ ਕਾਰਨ ਇਹ ਆ ਵੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਹੁਣ ਅਸੀਂ ਵੀ ਬੀਬੀਐਮਬੀ ਵੱਲ ਉਂਗਲ ਕਰ ਦਈਏ। ਇਹਨਾਂ ਨੇ ਸਾਨੂੰ ਇੱਕੋ ਚੀਜ਼ ਦਿੱਤੀ ਵੀ ਕੁੜਤੇ ਲਵੇੜ ਕੇ ਇਹਨਾਂ ਨੂੰ ਦਿਖਾ ਦਈਏ। ਇਹਨਾਂ ਦੇ ਸਾਰੇ ਮਿਨਿਸਟਰਾਂ ਕੋਲ ਇਹ ਹੈ ਵੀ ਅੱਜ ਸ਼ਾਮ ਨੂੰ ਕੋਈ ਤਸਵੀਰ ਜਿਹੜੀ ਹੈ ਜਾਣੀ ਚਾਹੀਦੀ ਹੈ, ਹਾਲਾਂਕਿ ਉਹ ਤਸਵੀਰ ਇਹਨਾਂ ਦੀ ਅਸਲੀਅਤ ਨੂੰ ਅੱਗੇ ਨਾਲੋਂ ਵੀ ਜ਼ਿਆਦਾ ਨੰਗੇ ਕਰਦੀ ਪਈ ਹੈ। ਪੰਜਾਬ ਸਰਕਾਰ ਸਾਡੇ ਤੇ ਅਹਿਸਾਨ ਕਰਨ ਲੱਗੀ ਹੈ ਨੌ ਕਿਸ਼ਤੀਆਂ ਲੈ ਕੇ ਹੜ੍ਹਾਂ ਤੋਂ ਵੀਹ ਦਿਨ ਬਾਅਦ। ਮਤਲਬ ਇਹ ਕਿੱਥੇ ਲੇਖਾ ਦੇਣਗੇ? ਇਹਨਾਂ ਨੇ ਜਿਹੜੀ ਮਾਂ ਦਾ ਦੁੱਧ ਪੀਤਾ, ਕੋਈ ਤਾਂ ਜੀਨਸ ਇਹਨਾਂ ਚੋਂ ਬੋਲਣ ਵੀ ਉੱਠ ਕੇ ਬੋਲੇ, ਆਪਣੇ ਪਰਚਿਆਂ ਤੇ ਨਹੀਂ, ਉਹ ਪੰਜਾਬ ਦੇ ਲੋਕਾਂ ਲਈ। ਕਿੱਡੀ ਗੱਲ ਆ, ਕਿੱਡੀ ਕਿੱਡਾ ਸਮਾਂ ਲੱਗਦਾ ਠੋਕਰ ਮਾਰਨ ਨੂੰ। ਇਹ ਪੰਜਾਬ ਨੂੰ ਇਸ ਵੇਲੇ ਵੱਡੀ ਸੱਟ ਮਾਰਨ ਦੇ ਚੱਕਰ 'ਚ। ਇਹਨਾਂ ਨੂੰ ਪਹਿਲਾਂ ਵੀ ਅਸੀਂ ਵੇਖਿਆ, ਜਦੋਂ ਅਸੀਂ ਕਿਤੇ ਫਸੇ ਹੁੰਨੇ ਆ ਨਾ, ਇਹ ਹੋਰ ਕਿਤੇ ਸੱਟ ਮਾਰਦੇ ਨੇ। ਜਿਹੜੇ ਮਹਿਕਮਿਆਂ ਦੇ ਵਿੱਚ ਰੁਪਈਆ ਰੁਪਈਆ ਲੋਕਾਂ ਦਾ ਟੈਕਸ ਸੈਸ ਕਰਕੇ ਪੈਸੇ ਇਕੱਠੇ ਹੋਏ ਹੋਏ ਆ, ਜਿਹੜੇ ਸਾਂਝੇ ਤੌਰ ਤੇ ਲੱਗਣੇ ਹੁੰਦੇ ਨੇ, ਇਹ ਉਹ ਪੈਸੇ ਲੈ ਕੇ ਹੁਣ ਤਨਖਾਹਾਂ ਦੇਣਾ ਚਾਹੁੰਦੇ। ਇਹਨਾਂ ਦਾ ਇਹ ਹੱਲ ਹੋ ਗਿਆ। ਔਰ ਮੈਂ ਉਮੀਦ ਕਰਦਾ ਕਿ ਇਹ ਡੇਢ ਸਾਲ ਸੁੱਖੀ ਸਾਂਦੀ ਨਿਕਲ ਜਾਵੇ, ਕਿਉਂਕਿ ਇਹ ਸੱਟ ਪੰਜ ਸਾਲ ਦੀ ਨਹੀਂ ਹੁੰਦੀ ਕਿਸੇ ਸਰਕਾਰ ਦੀ, ਉਹ ਪੰਜ ਸਾਲ ਬਾਅਦ ਆਪ ਚਲੇ ਜਾਂਦੀ ਹੈ, ਉਹ ਸੱਟ ਪੱਕੀ ਹੁੰਦੀ ਹੈ। ਜਿਹੜੀ ਸਰਕਾਰ ਹੈ, ਚਾਹੇ ਆਪੋਜੀਸ਼ਨ ਪਾਰਟੀਆਂ ਨੇ, ਇਹ ਪਿਟਬੁਲ ਕੁੱਤਾ ਹੈ।
ਹਾਂ।
ਤੁਹਾਨੂੰ ਸੰਗਲੀ ਵੀ ਹੱਥ 'ਚ ਰੱਖਣੀ ਪੈਣੀ ਹੈ, ਤੁਹਾਨੂੰ ਜੁੱਤੀ ਵੀ ਹੱਥ 'ਚ ਰੱਖਣੀ ਪੈਣੀ ਹੈ, ਸਮੇਂ ਸਿਰ ਨਾਸਾਂ ਤੇ ਮਾਰਨੀ ਵੀ ਪੈਣੀ ਹੈ। ਇਹ ਤੁਹਾਨੂੰ ਵੱਢੂਗਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ। ਇੱਕ ਹੋਰ ਖਾਸ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਅੱਜ ਇੱਕ ਵੱਡਾ ਖੁਲਾਸਾ ਕਰਾਂਗੇ ਲੁਧਿਆਣੇ ਨੂੰ ਲੈ ਕੇ। ਲੁਧਿਆਣੇ ਜਿਹੜਾ ਸ਼ਹਿਰਾਂ ਦੇ ਸ਼ਹਿਰ ਦੇ ਵਿੱਚ ਮੁਹੱਲਿਆਂ ਦੇ ਵਿੱਚ ਪਾਣੀ ਆਇਆ, ਖਾਸ ਕਰਕੇ ਬੁੱਢੇ ਦਰਿਆ ਦਾ, ਉਹ ਕਿਉਂ ਆਇਆ ਤੇ ਕਿਉਂ ਰੋਕਿਆ ਨਹੀਂ ਗਿਆ? ਕਿਉਂਕਿ ਬਹੁਤ ਵੱਡੀ ਕਹਿ ਦਈਏ ਵੀ ਅਣਗਹਿਲੀ ਹੋਈ ਆ। ਗਾਈਡਲਾਈਨ ਸੀ, ਮਾਣਯੋਗ ਅਦਾਲਤ ਵੱਲੋਂ ਹਦਾਇਤਾਂ ਸੀ, ਪਰ ਉਹ ਸਾਰੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ। ਸਾਡੇ ਨਾਲ ਡਾਕਟਰ ਅਮਨਦੀਪ ਬੈਂਸ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਲੰਮੇ ਸਮੇਂ ਤੋਂ ਇਹ ਬੁੱਢੇ ਦਰਿਆ ਦਾ ਮੋਰਚਾ ਉਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ, ਲੋਕਾਂ ਨੂੰ ਅਵੇਅਰ ਕਰ ਰਹੇ ਨੇ ਕੀ ਕੀ ਅਣਗਹਿਲੀਆਂ ਰਹੀਆਂ ਤੇ ਕਿੱਥੇ ਚੂਕ ਰਹਿ ਗਈ। ਡਾਕਟਰ ਸਾਹਿਬ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਡਾਕਟਰ ਸਾਹਿਬ, ਆਪਾਂ ਪਾਣੀ ਦੇਖਿਆ, ਹੜ੍ਹ ਆਏ ਨੇ, ਪਾਣੀ ਹੋਰ ਕਿਤੇ ਵੀ ਆਇਆ, ਪਰ ਬੁੱਢੇ ਦਰਿਆ ਦੀ ਜੇ ਆਪਾਂ ਗੱਲ ਕਰਦੇ ਹਾਂ, ਬਹੁਤ ਹੀ ਮਤਲਬ ਪੋਲਿਊਟਡ ਪਾਣੀ ਆ, ਬਹੁਤ ਸਾਰਾ ਖਰਾਬ ਹੋ ਚੁੱਕਿਆ ਗਾ ਉਹ ਇੰਡਸਟਰੀ ਦਾ ਕੈਮੀਕਲ ਵਾਲਾ ਪਾਣੀ, ਤੇ ਉਹ ਹੁਣ ਘਰਾਂ ਦੇ ਵਿੱਚ ਫਿਰਦਾ ਗਾ। ਕੀ ਕਾਰਨ ਰਿਹਾ?
ਦੇਖੋ, ਇਹ ਬਹੁਤ ਬਹੁਤ ਮੰਦਭਾਗਾ ਹੋਇਆ ਔਰ ਜਿੱਥੇ ਹੜ੍ਹਾਂ ਦੇ ਪਾਣੀ ਦੇ ਨਾਲ ਲੋਕ ਜਿਸ ਤਰੀਕੇ ਦੇ ਨਾਲ ਤਰਸਦੇ ਆਪਾਂ ਵੇਖਦੇ ਹਾਂ, ਲੁਧਿਆਣੇ ਨੂੰ ਜਿਹੜੀ ਮਾਰ ਜਦੋਂ ਪਈ ਆ, ਢੋਕਾ ਮੁਹੱਲਾ ਜਾਂ ਲੁਧਿਆਣੇ ਦੇ ਜਿਹੜਾ ਲੋਅਰ ਏਰੀਆ ਆ, ਉਹ ਦੂਹਰੀ ਮਾਰ ਪਈ ਆ ਉਹਨਾਂ ਨੂੰ। ਇੱਕ ਤੇ ਘਰਾਂ 'ਚ ਪਾਣੀ ਆ ਗਿਆ ਤੇ ਉਹ ਸਾਰੇ ਦਾ ਸਾਰਾ ਉਹ ਪਾਣੀ ਨਾ ਕਹੀਏ ਤੇ ਉਹ ਸਾਰੇ ਦਾ ਸਾਰਾ ਇੱਕ ਜ਼ਹਿਰੀਲਾ ਐਸਿਡ ਜਿਹੜਾ ਆ ਉਹ ਸੀ, ਔਰ ਉਹ ਬੜਾ ਵੱਡਾ ਇਹਨਾਂ ਦਾ ਫੇਲੀਅਰ ਆ।
ਜੀ ਹੂੰ
ਲੋਕਾਂ ਨੂੰ ਤੁਸੀਂ ਕੁਛ ਚੰਦ ਬੰਦਿਆਂ ਦੇ ਮਗਰ ਜਿਹੜੀ ਸਾਡੀ ਪੂਰੀ ਦੀ ਪੂਰੀ ਸਰਕਾਰ ਆ, ਇਹ ਗੰਦੇ ਪਾਣੀ ਦੇ ਰਾਖੇ ਬਣੇ ਹੋਏ ਆ ਇਸ ਵੇਲੇ। ਔਰ ਇਹ ਉਹੀ ਪਾਣੀ ਆ ਜਿਹਦੇ ਵਿੱਚ ਸਰਕਾਰ ਨੂੰ ਕਿੰਨੀ ਵਾਰੀ ਐਨ ਜੀ ਟੀ ਨੇ ਕਹਿ ਦਿੱਤਾ ਆ ਵੀ ਤੁਸੀਂ ਪੁਆਇੰਟ ਬੰਦ ਕਿਉਂ ਨਹੀਂ ਕਰਦੇ।
ਹਾਂ।
ਇਹ ਖੜ੍ਹ ਕੇ ਉਹ ਗੰਦਾ ਪਾਣੀ ਵਿੱਚ ਪਾਉਣ ਡਏ ਆ।
ਹੂੰ
ਹੁਣ ਜਦੋਂ ਹੜ੍ਹ ਦਾ ਮੌਸਮ ਆਇਆ, ਤੁਸੀਂ ਦੇਖੋ ਵੀ ਇਹ ਉਹਨਾਂ ਦੀ ਦਿਹਾੜੀ ਨਹੀਂ ਮਰਨ ਦੇਣਾ ਚਾਹੁੰਦੇ ਉਹਨਾਂ ਰੰਗਣਿਆਂ ਦੀ।
ਹੂੰ
ਇਹਨਾਂ ਨੂੰ ਕਿੱਡੀ ਫਿਕਰ ਹੈ, ਸਾਡੇ ਬੱਚੇ ਮਰ ਗਏ, ਸਾਡੇ ਬੱਚਿਆਂ ਨੂੰ ਬਿਮਾਰੀਆਂ ਲੱਗ ਗਈਆਂ। ਔਰ ਇਹ ਲਗਾਤਾਰ ਵਾਲਾ ਪ੍ਰੋਸੈਸ ਹੈ, ਆਪਾਂ ਸਾਰੇ ਜਾਣੇ ਜਾਣਦੇ ਹਾਂ, ਉਹਦੇ 'ਚ ਆਪਾਂ ਡਿਟੇਲ 'ਚ ਨਹੀਂ ਜਾਂਦੇ। ਹੁਣ ਜਦੋਂ ਹੜ੍ਹਾਂ ਦਾ ਮੌਸਮ ਆਇਆ, ਉਸ ਵੇਲੇ ਇਹਨਾਂ ਦਾ ਇੱਕ ਫਰਜ਼ ਬਣਦਾ ਸੀ ਵੀ ਘੱਟੋ ਘੱਟ ਕੋਰਟ ਦੇ ਆਰਡਰਾਂ ਨੂੰ ਤੁਸੀਂ ਇਸ ਵੇਲੇ ਇੰਪਲੀਮੈਂਟ ਕਰੋ। ਘੱਟੋ ਘੱਟ ਚਲੋ ਹੜ੍ਹ ਤਾਂ ਜਿਹੜੇ ਆਉਣੇ ਆ ਹੀ ਰਹੇ ਆ, ਬੁੱਢਾ ਦਰਿਆ ਓਵਰਫਲੋ ਕਰ ਹੀ ਸਕਦਾ ਮਾੜਾ ਮੋਟਾ, ਪਰ ਉਹ ਕਿਤੇ ਪਾਣੀ ਜ਼ਹਿਰੀਲਾ ਤਾਂ ਨਾ ਨਾ ਹੋਵੇ ਘੱਟੋ ਘੱਟ। ਪਰ ਇਹਨਾਂ ਨੇ ਉਹ ਕੰਮ ਨਹੀਂ ਬੰਦ ਕੀਤਾ ਔਰ ਉਹ ਪਾਣੀ ਆਇਆ, ਪਾਣੀ ਲੋਕਾਂ ਦੇ ਘਰਾਂ 'ਚ ਵੜਿਆ।
ਹੂੰ
ਔਰ ਇਹ ਅੱਜ ਦੀ ਗੱਲ ਨਹੀਂ, ਇਹ ਹਰ ਸਾਲ ਹੁੰਦਾ ਹੈ ਜੀ।
ਹੂੰ ਹੂੰ
ਇਹ ਹਰ ਸਾਲ ਇਹ ਜਿਹੜਾ ਆ ਉਸ ਏਰੀਏ ਦੀ ਤਬਾਹੀ ਕਰਦਾ ਜਾਂਦਾ ਆ। ਔਰ ਪੀਣ ਵਾਲਾ ਪਾਣੀ ਤਾਂ ਚਲੋ ਇਹ ਏਰੀਏ ਦਾ ਹੈ ਹੀ, ਇਹ ਇਹਨਾਂ ਜ਼ਹਿਰਾਂ ਦੇ ਨਾਲ ਭਰਿਆ ਹੋਇਆ।
ਹੂੰ ਜਿਹੜੇ ਤੁਸੀਂ ਪੁਆਇੰਟਾਂ ਦੀ ਗੱਲ ਕਰ ਰਹੇ ਹੋ, ਉਹੀ ਪੁਆਇੰਟ ਆ ਜਿਹੜੇ ਫੈਕਟਰੀਆਂ ਤੋਂ ਬਾਹਰ ਨਿਕਲਦੇ ਆ, ਯਾਨੀ ਉਹਨਾਂ ਵੇਸਟ ਉਹਨਾਂ ਦਾ, ਤੇ ਉਹ ਜਾਣਾ ਕਿੱਥੇ ਚਾਹੀਦਾ ਵੈਸੇ ਕਾਨੂੰਨੀ ਐਨਜੀਟੀ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਆਪਾਂ ਕਹੀਏ?
ਹਾਂਜੀ ਹਾਂਜੀ ਹਾਂਜੀ। ਦੇਖੋ, ਜਦੋਂ ਇਹਨਾਂ ਬੰਦਿਆਂ ਨੇ ਆਪਣਾ ਇੱਕ ਕਲਸਟਰ ਬਣਾਇਆ, ਇਹ ਤਿੰਨ ਸੌ ਦੇ ਕਰੀਬ ਜਿਹੜੀਆਂ ਡਾਈਂਗ ਉੱਨ ਰੰਗਣੇ ਇਹਨਾਂ ਦੇ ਯੂਨਿਟ ਸੀਗੇ, ਇਹਨਾਂ ਨੇ ਜਿਹੜੀ ਇਨਵਾਇਰਮੈਂਟ ਕਲੀਅਰੈਂਸ ਲਈ, ਇਹਨਾਂ ਨੇ ਉਹਦੇ ਵਿੱਚ ਆਪ ਲਿਖ ਕੇ ਦਿੱਤਾ ਵੀ ਇਹ ਜਿਹੜਾ ਅਸੀਂ ਪਾਣੀ ਆ ਅਸੀਂ ਆਪ ਵਰਤਾਂਗੇ, ਉਹਦੇ ਵਿੱਚ ਲਿਖਿਆ ਹੋਇਆ ਹੈ।
ਹਾਂ ਜੀ। ਹੂੰ ਅੱਛਾ।
ਉਹ ਇਨਵਾਇਰਮੈਂਟ ਕਲੀਅਰੈਂਸ ਲੈ ਕੇ ਇਹ ਆਉਂਦੇ ਆ, ਪਰ ਤੇਰਾਂ ਸਾਲਾਂ ਤੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਵੱਡੇ ਪਾਈਪ ਜਿਹੜੇ ਆ ਕਾਰਪੋਰੇਸ਼ਨ ਦੀ ਨਿਗਾਹ ਦੇ ਵਿੱਚ ਜਿਹੜੇ ਉੱਥੇ ਪੁੱਟੇ ਜਾਂਦੇ ਆ ਅਫਸਰਾਂ ਦੇ ਮੂਹਰੇ, ਉਹ ਬੁੱਢੇ ਦਰਿਆ ਦੇ ਵਿੱਚ ਪੈਂਦੇ ਪਏ ਆ।
ਹੂੰ ਹੂੰ।
ਔਰ ਉਹਨਾਂ ਪਾਈਪਾਂ ਦੇ ਉੱਤੇ ਇਸ ਵੇਲੇ ਸੀਚੇਵਾਲ ਜੀ ਦਾ ਪੂਰੀ ਦੀ ਪੂਰੀ ਉੱਥੇ ਕੁਟੀਆ ਬਣੀ ਹੋਈ ਹੈ।
ਹਾਂ।
ਔਰ ਪਹਿਰੇਦਾਰੀ ਦੇਖੋ ਸਰਕਾਰ ਦੀ ਕਿੱਡੀ ਤਕੜੀ ਹੈ। ਅਸੀਂ ਤੇ ਆਪ ਗਏ ਸੀ ਇੱਕ ਵਾਰੀ ਉਹਨੂੰ ਬੰਦ ਕਰਨ, ਹੁਣ ਉੱਥੇ ਉਹਦੀ ਰਾਖੀ ਦੇ ਲਈ ਕੈਮਰੇ ਲੱਗੇ ਹੋਏ ਨੇ।
ਹਾਂ। ਅੱਛਾ।
ਹੁਣ ਉਹ ਕਿਹੜਾ ਮਹਿਕਮਾ ਕੈਮਰਾ ਲਾਉਂਦਾ ਹੈ, ਉਹ ਤੇ ਸਰਕਾਰ ਦੱਸ ਸਕਦੀ ਹੈ।
ਹੂੰ, ਜਾਂ ਕੋਈ ਪ੍ਰਾਈਵੇਟ ਬੰਦਾ ਲਾ ਗਿਆ, ਕੌਣ ਲਾ ਗਿਆ ਉਹ ਤਾਂ ਦੱਸਣਗੇ।
ਹਾਂਜੀ ਹਾਂਜੀ ਹਾਂਜੀ, ਮਤਲਬ ਉਹਦੀ ਪਹਿਰੇਦਾਰੀ ਹੈ ਜੀ ਉੱਥੇ।
ਹੂੰ। ਹੁਣ ਜਿਹੜਾ ਤੁਸੀਂ ਕਹਤਾ ਵੀ ਜਿਹੜੇ ਜ਼ਹਿਰੀਲੇ ਪਾਣੀ ਦੇ ਰਖਵਾਲੇ ਬਣ ਗਏ, ਪਰ ਬੋਰਡ ਇਹ ਲੱਗਿਆ ਵੀ ਪਾਣੀਆਂ ਦੇ ਰਾਖੇ ਮੁੱਖ ਮੰਤਰੀ।
ਨਹੀਂ, ਉਹ ਹੈਗੇ ਨੇ ਜੀ, ਉਹ ਇਸੇ Kala Pani ਦੇ ਰਾਖੇ ਹੈ ਜੀ, ਇਹਨਾਂ ਕਾਲੇ ਪਾਣੀਆਂ ਦੇ ਰਾਖੇ ਹੈ।
ਹਾਂ। ਅੱਛਾ, ਤੇ ਦੱਸਿਆ ਨਹੀਂ ਗਿਆ ਵੀ ਉਹ ਪਾਣੀ ਕਿਹੜਾ ਹੈਗਾ।
ਰੰਗਲੇ ਪਾਣੀ, ਉਹ ਕਹਿੰਦੇ ਨਹੀਂ ਅਸੀਂ ਰੰਗਲਾ ਪੰਜਾਬ ਬਣਾਉਣਾ, ਉਹ ਰੰਗਲੇ ਪਾਣੀ ਦੇ ਰਾਖੇ ਹੈ।
ਹਾਂ। ਹਾਂ।
ਸਾਡਾ ਤਾਂ ਪਾਣੀ ਕਦੇ ਰੰਗਲਾ ਨਹੀਂ ਨਾ ਸੀ।
ਹਾਂ।
ਇਹਨਾਂ ਨੇ ਇਹਨਾਂ ਇਹਨਾਂ ਨੇ ਕੋਰਟ ਦੇ ਵਿੱਚ ਜਾ ਕੇ ਜਿੰਨੀ ਵਾਰੀ ਉੱਥੇ ਜਾਂਦੇ ਆ, ਅਠਾਰਾਂ ਅਠਾਰਾਂ ਉੱਨੀ ਉੱਨੀ ਵਕੀਲ ਉੱਥੇ ਖੜੇ ਹੁੰਦੇ ਆ, ਡਾਈਂਗ ਵਾਲਿਆਂ ਵੱਲੋਂ ਇਹਨਾਂ ਦੇ ਐਡਵੋਕੇਟ ਜਨਰਲ ਜਾਂਦੇ ਆ, ਇਹ ਉੱਥੇ ਜਾ ਕੇ ਕਹਿੰਦੇ ਆ ਜੀ ਹੁਣ ਨਾ ਜੀ ਸਾਡਾ ਨਵਾਂ ਇੰਡਸਟਰੀ ਮਿਨਿਸਟਰ ਅਸੀਂ ਬਣਾਤਾ।
ਹੂੰ।
ਜੱਜ ਨੂੰ ਕਹਿੰਦੇ ਵੀ ਹੁਣ ਤੁਸੀਂ ਫਿਕਰ ਨਾ ਕਰੋ, ਅਸੀਂ ਜੀ ਇੰਡਸਟਰੀ ਵਾਲੇ ਜਿਹੜੇ ਆ ਨਾ ਹੁਣ ਉਹਨਾਂ ਨੂੰ ਕੋਈ ਰੂਲ ਨਹੀਂ ਤੋੜਨ ਦੇਵਾਂਗੇ, ਬਸ ਸਾਨੂੰ ਅਗਲੀ ਤਰੀਕ ਦੇ ਦਿਓ, ਐਤਕੀ ਮਾੜਾ ਜਿਹਾ ਬਖਸ਼ ਦਿਓ, ਅਸੀਂ ਮਾੜਾ ਮੋਟਾ ਪਤਾ ਕਰਾ ਲਈਏ। ਜਦੋਂ ਵਾਪਸ ਆਉਂਦੇ ਨੇ ਉਸੇ ਹੀ ਇੰਡਸਟਰੀ ਮਿਨਿਸਟਰ ਦੇ ਨਾਲ ਡਾਈਂਗ ਵਾਲੇ ਖੜ੍ਹ ਕੇ ਫੋਟੋ ਪਾਉਂਦੇ ਨੇ ਵੀ ਇਸ ਮਿਨਿਸਟਰ ਕਰਕੇ ਜੀ ਸਾਨੂੰ ਬਹੁਤ ਵੱਡਾ ਜਿਹੜਾ ਇਹਨਾਂ ਨੇ ਸਾਨੂੰ ਰਿਲੀਫ ਰਿਲੀਫ ਮਿਲ ਗਿਆ ਜੀ ਉੱਥੋਂ ਕੋਰਟ ਦੇ ਵਿੱਚ।
ਹੂੰ।
ਕਿੱਡਾ ਵੱਡਾ ਕਨਫਲਿਕਟ ਹੈ।
ਹਾਂ।
ਤੁਸੀਂ ਘਰ ਦਾ ਇੱਕ ਡਾਈਂਗ ਦੇ ਉਹਦੇ ਚੋਂ ਇੰਡਸਟਰੀ ਦੇ ਮਹਿਕਮੇ ਤੋਂ ਆਉਂਦੇ ਬੰਦੇ ਨੂੰ ਇੰਡਸਟਰੀ ਮਿਨਿਸਟਰ ਲਾ ਦਿੱਤਾ, ਪੋਲਿਊਸ਼ਨ ਕੰਟਰੋਲ ਬੋਰਡ ਦਾ ਤੁਸੀਂ ਦਿੱਲੀਓਂ ਲੈ ਕੇ ਆਉਂਦੇ ਹੋ।
ਹੂੰ। ਹੂੰ।
ਔਰ ਉਸ ਤੋਂ ਬਾਅਦ ਜੋ ਲੋਕਾਂ ਦੀ ਕਹਾਣੀ ਆ, ਪਹਿਲਾਂ ਤਾਂ ਸਾਡੇ ਪਾਣੀ ਦੇ ਵਿੱਚ ਆਉਂਦਾ ਸੀ, ਹੁਣ ਹੜ੍ਹ ਵਾਲਾ ਪਾਣੀ ਵੀ ਲੁਧਿਆਣੇ ਦੇ ਵਿੱਚ ਜਿਹੜਾ ਆਉਂਦਾ ਆ, ਉਹ ਜ਼ਹਿਰੀਲੇ ਪਾਣੀ ਦੇ ਹੜ੍ਹ ਵੀ ਜਿਹੜੇ ਆ ਉਹ ਲੋਕ ਝੱਲਦੇ ਨੇ, ਉਹ ਆਉਣੇ ਸ਼ੁਰੂ ਹੁਣ ਹੋ ਗਏ।
ਹੂੰ। ਹਾਂ।
ਔਰ ਇਸ ਸਾਲ ਇਸ ਸਾਲ ਤਾਂ ਚਲੋ ਇਹਨਾਂ ਦੇ ਡੀਸੀ ਨੇ ਆਪਣਾ ਇੱਕ ਅਧਿਕਾਰ ਵਰਤ ਕੇ ਅਖੇ ਜੀ ਦੋ ਹਜ਼ਾਰ ਪੰਜ ਦਾ ਐਕਟ ਆ ਡਿਜ਼ਾਸਟਰ ਵਾਲਾ, ਵੀ ਆਹ ਡਾਈਂਗ ਵਾਲੇ ਬੰਦ ਕਰ ਦਿਓ, ਇਹ ਪਾਣੀ ਜਿਹੜਾ ਜ਼ਹਿਰੀਲਾ ਆ।
ਹਾਂ।
ਔਰ ਉਹ ਜਦੋਂ ਚਿੱਠੀ ਨਿਕਲਦੀ ਹੈ, ਜਦ ਕਿ ਪਾਣੀ ਦੇ ਆਰਡਰ ਪਹਿਲਾਂ ਹੀ ਹੋਏ ਹੋਏ ਆ ਬੰਦ ਕਰਨ ਦੇ ਐਨਜੀਟੀ ਵੱਲੋਂ, ਜਿਹੜਾ Kala Pani ਡਿੱਗਦਾ ਆ, ਇਹ ਚੌਵੀ ਘੰਟੇ ਬਾਅਦ ਇਹ ਡਾਈਂਗ ਵਾਲਿਆਂ ਨੂੰ ਕਹਿੰਦਾ ਜੀ ਮੇਰਾ ਆਰਡਰ ਵਾਪਸ।
ਹੂੰ। ਹਾਂ। ਹੂੰ।
ਦੱਸੋ ਅਠਾਰਾਂ ਵੀਹ ਘੰਟਿਆਂ ਦੇ ਵਿੱਚ ਇੱਕ ਦਿਹਾੜੀ ਇੱਕ ਦਿਹਾੜੀ ਇਹ ਸਹਿ ਨਹੀਂ ਸਕੇ ਵੀ ਉਹਨਾਂ ਦਾ ਕੰਮ ਬੰਦ ਹੋ ਗਿਆ ਉਹਨਾਂ ਰੰਗਣੇ ਦਾ।
ਅੱਛਾ, ਜਿਹੜਾ ਆਰਡਰ ਨਿਕਲਿਆ ਸੀ ਸਿਰਫ ਇੱਕ ਦਿਨ ਲਈ ਨਿਕਲਿਆ।
ਪਹਿਲਾਂ ਤੇ ਕੱਢਿਆ ਵੀ ਇਹ ਨਾ till further orders, till further orders, ਇਹ ਜਿਹੜਾ ਪਾਣੀ ਆ ਇਹ ਬੁੱਢੇ ਦਰਿਆ 'ਚ ਨਹੀਂ ਪਾਉਣਗੇ।
ਹਾਂ, till further order. ਹਾਂ। ਹੂੰ।
ਹਾਲਾਂਕਿ ਉਹ ਟਿਲ ਫਰਦਰ ਆਰਡਰਸ ਹੋ ਹੀ ਨਹੀਂ ਸਕਦਾ, ਉਹਦੇ ਪੱਕੇ ਬੰਦ ਕਰਨ ਦੇ ਆਰਡਰ ਐਨਜੀਟੀ ਨੇ ਕੀਤੇ ਹੋਏ ਆ, ਐਨਜੀਟੀ ਤੋਂ ਉੱਤੇ ਨਹੀਂ ਹੋ ਜਾਂਦਾ ਡੀਸੀ।
ਹੂੰ। ਹੂੰ।
ਜਦੋਂ ਅਸੀਂ ਉਹਨੂੰ ਕਿਹਾ ਵੀ ਇਹ ਕੰਟੈਂਪਟ ਹੈ ਜੇ ਤੁਸੀਂ ਪਾਣੀ ਖੋਲੋਗੇ, ਫਿਰ ਉਹਨੇ ਚਲਾਕੀ ਵਰਤੀ।
ਹੂੰ।
ਚਲਾਕੀ ਇਹ ਵਰਤੀ ਵੀ ਮੈਂ ਜਿਹੜਾ ਆਪਣਾ ਪਹਿਲਾ ਆਰਡਰ ਆ ਮੈਂ ਵਾਪਸ ਲੈਣਾ।
ਹੂੰ।
ਇੱਥੋਂ ਤੱਕ ਸਾਡੇ ਮਤਲਬ ਇਹ ਉਹ ਸਰਕਾਰਾਂ ਨੇ ਜਿਹੜੀਆਂ ਕਹਿੰਦੀਆਂ ਵੀ ਅਸੀਂ ਲੋਕਾਂ ਲਈ ਬਹੁਤ ਕੁਝ ਕਰ ਦਵੇ, ਇਹਨਾਂ ਨੇ ਹੜ੍ਹ 'ਚ ਵੀ ਲੋਕ ਨਹੀਂ ਛੱਡੇ।
ਹੁਣ ਫੇਰ ਹੁਣ ਫੇਰ ਚੱਲ ਰਿਹਾ ਪਾਣੀ।
ਉਹ ਵੈਸੇ ਵੀ ਨਹੀਂ ਬੰਦ ਹੋਇਆ ਸੀ, ਵੈਸੇ ਉਹ ਥੋੜ੍ਹਾ ਬਹੁਤਾ ਸੀ ਟੀ ਪੀ 'ਚੋਂ ਅਸੀਂ ਜਾ ਕੇ ਮਾੜਾ ਮੋਟਾ ਚੈੱਕ ਕੀਤਾ, ਚੱਲੀ ਜਾਂਦਾ ਸੀ। ਪਰ ਹੁਣ ਜਦੋਂ ਚਿੱਠੀ ਹੋਈ ਦੂਸਰੀ ਆ ਗਈ, ਇੱਕ ਡੀਸੀ ਚਿੱਠੀ ਦੇ ਕੇ ਘਬਰਾ ਗਿਆ। ਉਹ ਕਹਿੰਦਾ ਲੋਕਾਂ ਦੇ ਘਰਾਂ 'ਚ ਲੁਧਿਆਣੇ ਵਾਲਿਆਂ ਦੇ Kala Pani ਜਾਂਦਾ ਜਾਵੇ, ਇਹਨਾਂ ਦੀ ਫੈਕਟਰੀ ਨਹੀਂ ਰੁਕਣੀ ਚਾਹੀਦੀ।
ਹੂੰ।
ਇਹ ਰਾਖੇ ਨੇ ਇਹਨਾਂ ਨੇ, ਇਹਨਾਂ ਦੀ ਇਹਨਾਂ ਦਾ ਹੱਥ ਪੈਂਦਾ ਭਗਵੰਤ ਮਾਨ ਤੱਕ।
ਹੂੰ। ਹੂੰ।
ਔਰ ਇਹ ਭਗਵੰਤ ਮਾਨ ਤਾਂ ਉਹ ਇੱਕ ਦਿਨ ਦਾ ਜਿਹੜਾ ਉੱਨ ਰੰਗਣੀਆਂ ਫੈਕਟਰੀਆਂ ਬੰਦ ਹੋਈਆਂ, ਇਹ ਤਾਂ ਉਹਨਾਂ ਦਾ ਮੁਆਵਜ਼ਾ ਵੀ ਦੇ ਸਕਦਾ। ਇਹਨੇ ਜੀਰੇ ਵਾਲੀ ਸ਼ਰਾਬ ਫੈਕਟਰੀ ਨੂੰ ਵੀਹ ਕਰੋੜ ਦਿੱਤਾ ਸੀ, ਕੋਰਟ 'ਚ ਜਮ੍ਹਾਂ ਕਰਾਇਆ ਸੀ ਨਾ, ਤੇ ਮੁਆਵਜ਼ੇ ਇਧਰਲੇ ਪਾਸੇ ਦਿੱਤੇ ਜਾਂਦੇ ਆ
ਹੂੰ। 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 ਤੇ ਹੁਣ ਜਿਹੜਾ ਉਹ ਪਾਣੀ ਸੀ ਗੰਦਾ ਗੰਦਾ ਜ਼ਹਿਰੀਲਾ ਪਾਣੀ ਹੈ ਜਿਹੜਾ, ਉਹ ਕਿੱਥੇ ਕਿੱਥੇ ਪਹੁੰਚ ਕਰ ਗਿਆ?
ਜੀ।
ਤਾਂ ਲੋਕਾਂ ਦੇ ਕਹਿੰਦੇ ਲੋਕ ਤਾਂ ਬੈੱਡ ਦੇ ਉੱਤੇ ਸੋਫਾ ਰੱਖ ਕੇ ਉੱਤੇ ਬੈਠੇ ਨੇ। ਕੀ ਇਹ ਹਾਲਾਤ ਰਹੇ ਲੁਧਿਆਣੇ ਦੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਔਰ ਔਰ ਇਹ ਜਿਹੜੇ ਸਾਡੇ ਇੱਥੋਂ ਲੁਧਿਆਣੇ ਦਾ ਇੱਕ ਐਮ ਐਲ ਏ ਆ ਪੱਪੀ ਪ੍ਰਾਸ਼ਰ, ਇਹਦਾ ਅਖਬਾਰ 'ਚ ਬਿਆਨ ਆਇਆ, ਕਹਿੰਦਾ ਜੀ ਕੁਦਰਤ ਦੀ ਕਰੋਪੀ।
ਹਾਂਜੀ ਹਾਂਜੀ। ਹਾਂ
ਦੱਸੋ ਵੀ ਤੁਹਾਡਾ ਕਾਲੇ ਰੰਗ ਦਾ ਕਿਹੜੀ ਕੁਦਰਤ ਦੀ ਕਰੋਪੀ ਪਾਣੀ ਲੈ ਕੇ ਆਉਂਦੀ ਹੈ?
ਹਾਂ
ਉੱਨ ਰੰਗਣੀ ਦੀਆਂ ਫੈਕਟਰੀਆਂ ਕਿਹੜੀ ਕੁਦਰਤ ਨੇ ਲਾਤੀਆਂ?
ਹਾਂ, ਨਾ ਤਾਂ ਹਿਮਾਚਲ ਤੋਂ ਆਉਂਦਾ, ਨਾ ਬਾਰਿਸ਼ ਦਾ ਆਉਂਦਾ, ਕਿਤੋਂ ਵੀ ਨਹੀਂ ਆਉਂਦਾ ਤਾਂ।
ਹਾਂਜੀ, ਲੋਕਾਂ ਦੇ ਘਰਾਂ ਦੇ ਵਿੱਚ ਸਵਾਹ ਚਿਪਚਿਪੀ ਦਾ ਢੇਰ ਲੱਗ ਗਿਆ, ਲੋਕੀ ਆਪਣੇ ਜਵਾਕਾਂ ਨੂੰ ਸਾਂਭਣ ਡਏ ਆ, ਬਾਹਰ ਕੱਢਣ ਡਏ ਆ, ਤੁਸੀਂ ਉਹਨੂੰ ਕੁਦਰਤ ਦੀ ਕਰੋਪੀ ਦੱਸੀ ਜਾਂਦੇ ਹੋ।
ਹਾਂ। ਹੂੰ।
ਇਹਨਾਂ ਨੇ ਸਾਰਾ ਕੁਝ ਦੋ ਚਾਰ ਲਫ਼ਜ਼ ਲੱਭ ਲਏ ਆ ਵੀ ਸਾਰਾ ਕੁਝ ਕੁਦਰਤ ਦੇ ਛੱਡ ਕੇ ਵਿਹਲਾ ਹੋਣਾ ਚਾਹੁੰਦੇ ਆ ਇਹ।
ਹੂੰ। ਹੂੰ। ਤੇ ਹੁਣ ਖੁਦਾ ਨਾ ਖਾਸਤਾ ਜੇ ਸਸਰਾਲੀ ਕੁਛ ਹੁੰਦਾ ਜਾਂ ਇੱਥੇ ਨੇੜੇ ਤੇੜੇ ਕੁਛ ਹੁੰਦਾ ਹੈਗਾ ਮਤਲਬ ਲੁਧਿਆਣੇ ਦੇ, ਤਾਂ ਫਿਰ ਤਾਂ ਉਹ ਹੋਰ ਡੈਮੇਜਿੰਗ ਹੋ ਜਾਊਗਾ।
ਦੇਖੋ ਬਹੁਤ ਡੈਮੇਜਿੰਗ ਹੈ ਜੀ ਜਿਹੜਾ ਇਸ ਵੇਲੇ ਜੋ ਇਸ ਵੇਲੇ ਹਾਲਾਤ ਚੱਲਦੇ ਪਏ ਆ। ਕੱਲ੍ਹ ਦਾ ਨੱਬੇ ਪਚਾਨਵੇਂ ਕਿਊਸਿਕ ਪਾਣੀ ਨਿਕਲਿਆ ਆ, ਔਰ ਅਸੀਂ ਸਾਡੇ ਮਾਹਰਾਂ ਦੇ ਮੁਤਾਬਕ ਇੰਨਾ ਪਾਣੀ ਜਿਹੜਾ ਆ ਉਹ ਸਾਡੇ ਜਿਹੜੇ ਬੰਨ੍ਹ ਆ, ਕਿਉਂਕਿ ਇੱਕ ਲੈਵਲ ਤੁਸੀਂ ਬੰਨ੍ਹ ਦਾ ਇੱਕ ਆਪਣੀ ਇੱਕ ਕਪੈਸਿਟੀ ਹੁੰਦੀ ਆ, ਉਹ ਇੱਕ ਲੈਵਲ ਤੱਕ ਚੱਲਦਾ।
ਹੂੰ। ਹੂੰ।
ਸਾਡੇ ਜਿਹੜੇ ਡੈਮ ਆ ਭਾਂਡੇ ਉਹ ਭਰ ਲਏ, ਹੁਣ ਤਾਂ ਜਿੰਨਾ ਪਾਣੀ ਆਉਣਾ ਆ ਇਹਨਾਂ ਨੂੰ ਗਾਂਹ ਰੁੜਨਾ ਹੀ ਪੈਣਾ ਆ। ਹੁਣ ਤਾਂ ਮਜਬੂਰੀ ਬਸ ਹੈ। ਪਹਿਲੀਆਂ ਜਿਹੜੀਆਂ ਤਿੰਨ ਮਹੀਨੇ ਗਲਤੀਆਂ ਕੀਤੀਆਂ ਨੇ, ਹੁਣ ਬੀਬੀਐਮਬੀ ਹੱਥ ਖੜਾ ਕਰ ਗਿਆ।
ਜੀ।
ਹੁਣ ਤਾਂ ਜਿੰਨਾ ਮੀਂਹ ਪੈ ਗਿਆ, ਕੋਈ ਹੋਰ ਵੈਸਟਰਨ ਡਿਸਟਰਬੈਂਸ ਡਿਵੈਲਪ ਹੋ ਜਾਂਦੀ ਹੈ, ਇਹਨਾਂ ਨੇ ਪਾਣੀ ਛੱਡਣਾ ਹੀ ਛੱਡਣਾ ਹੈ। ਔਰ ਰਾਤੀ ਜਿਹੜਾ ਪਚਾਨਵੇਂ ਹਜ਼ਾਰ ਕਿਊਸਿਕ ਹੈ, ਅਸੀਂ ਤਾਂ ਰੱਬ ਨੂੰ ਅਰਦਾਸ ਕਰਦੇ ਆ ਵੀ ਉਹ ਪਾਣੀ ਨਿਕਲ ਜੇ, ਕਿਉਂਕਿ ਪਿਛਲੀ ਵਾਰੀ ਇੱਥੋਂ ਸੱਠ ਸੱਤਰ ਹਜ਼ਾਰ ਤੇ ਜਿਹੜੀਆਂ ਤੁਸੀਆਂ ਸੀ ਉਹ ਟੁੱਟ ਗਈਆਂ ਸੀ, ਫਿਲੌਰ ਵਾਲੇ ਪਾਸੇ, ਸੱਜੇ ਪਾਸੇ ਵੀ, ਨਕੋਦਰ ਵਾਲੇ ਪਾਸੇ ਉਹ ਵੀ ਟੁੱਟ ਗਈਆਂ ਸੀ।
ਹੂੰ।
ਇਸ ਲਈ ਉਹ ਜਿਹੜਾ ਪਾਣੀ ਦਾ ਪ੍ਰੈਸ਼ਰ ਆ, ਉਹਦਾ ਓਵਰਫਲੋ ਹੋਣਾ ਜਾਂ ਟੁੱਟਣਾ, ਉਹ ਬਹੁਤ ਹੀ ਜਿਵੇਂ ਕਹਿ ਲਓ ਇੱਕ ਥਿਨ ਲਾਈਨ ਆ, ਪੁਆਇੰਟਾਂ ਤੇ ਆ। ਜੇ ਮਾੜਾ ਮੋਟਾ ਪਾਣੀ ਵੀ ਪਿੱਛੋਂ ਵੱਧਦਾ ਆ, ਹਾਲਾਤ ਜਿਹੜੇ ਇਸ ਵੇਲੇ ਚੰਗੇ ਨਹੀਂ ਆ, ਅਸੀਂ ਚਾਹੁੰਦੇ ਹਾਂ ਖਬਰ ਨਾ ਆਵੇ, ਪਰ ਇਹ ਤਾਂ ਦੇਖੋ ਸਾਡੇ ਤਾਂ ਹੁਣ ਇਹ ਹਾਲਾਤ ਹੋ ਗਏ, ਇਹ ਸਾਨੂੰ ਨੋਟਿਸ ਵੀ ਸਮੇਂ ਸਿਰ ਨਹੀਂ ਦਿੰਦੇ।
ਹੂੰ।
ਇਹਨਾਂ ਨੂੰ ਪਤਾ ਹੈ ਪਾਣੀ ਆਉਣਾ, ਇਹਨਾਂ ਨੂੰ ਪਤਾ ਆ ਵੀ ਕਿੰਨੇ ਪਾਣੀ ਤੇ ਬੰਨ ਕਮਜ਼ੋਰ ਆ, ਕਿੰਨੇ ਪਾਣੀ ਤੇ ਲੈਵਲ ਵਧਣਾ ਆ। ਅੱਜ ਸਵੇਰੇ ਕਹਿਣ ਡਏ ਆ ਵੀ ਏਰੀਆ ਖਾਲੀ ਕਰ ਦਿਓ।
ਹੂੰ। ਹੂੰ।
ਇਹ ਉਹ ਸਰਕਾਰ ਹੈ ਜੀ। ਆਪਾਂ ਜੇ ਇਹਨਾਂ ਦੀ ਕਾਬਲੀਅਤ ਵੇਖਣੀ ਹੋਵੇ ਨਾ, ਇਹਨਾਂ ਹੜ੍ਹਾਂ ਦੇ ਵਿੱਚ ਇਹ ਸਰਕਾਰ ਜਵਾਕਾਂ ਨੂੰ ਛੁੱਟੀਆਂ ਵੀ ਸਮੇਂ ਸਿਰ ਨਹੀਂ ਕਰਾ ਸਕੀ।
ਹੂੰ।
ਹੁਸ਼ਿਆਰਪੁਰ ਦੇ ਵਿੱਚ ਬੱਸਾਂ ਨੇ ਚੋਆਂ ਦੇ ਉਰਲੇ ਪਾਸੇ ਜਵਾਕ ਲਾਏ ਆ।
ਹੂੰ।
ਇਹਦੇ ਲਈ ਕਿੰਨੀ ਪੜ੍ਹਾਈ ਦੀ ਲੋੜ ਸੀ, ਇਹਦੇ ਲਈ ਦਿਲ ਦੀ ਲੋੜ ਸੀ, ਇਹਦੇ ਲਈ ਦਿਮਾਗ ਦੀ ਲੋੜ ਸੀ।
ਹੂੰ। ਹੂੰ।
ਹਰਜੋਤ ਵਰਗੇ ਮਿਨਿਸਟਰ ਜਿਨ੍ਹਾਂ ਕੋਲ ਆਪਣੇ ਮਹਿਕਮਿਆਂ ਦੇ ਵਿੱਚ ਉਹ ਇਹ ਨਹੀਂ ਬੰਦ ਕਰ ਸਕੇ ਵੀ ਸਕੂਲ ਬੰਦ ਹੋਣੇ ਚਾਹੀਦੇ, ਉਹ ਤਾਂ ਪਹਿਲੀ ਪ੍ਰਾਇੋਰਟੀ ਸੀ ਮਾੜੀ ਮੋਟੀ।
ਹੂੰ।
ਲੋਕਾਂ ਦੀ ਸੇਫਟੀ ਤੋਂ ਪਹਿਲਾਂ ਤੁਸੀਂ ਆਪਣੀਆਂ ਇੰਸਟੀਟਿਊਸ਼ਨ ਬੰਦ ਕਰੋ, ਕੈਂਪ ਕਿੱਥੇ ਲਾਉਣੇ ਨੇ ਤੁਸੀਂ?
ਹਾਂ।
ਸਕੂਲ ਸਾਡੇ ਹੜ੍ਹਾਂ ਦੇ ਦੌਰਾਨ ਜਿਹੜੇ ਆ ਉਹ ਖੁੱਲ੍ਹਦੇ ਰਹੇ ਆ।
ਹੂੰ। ਉਹ ਬਾਅਦ ਚ ਜਾ ਕੇ ਬੰਦ ਕਰੇ ਇਹਨਾਂ ਨੇ।
ਕਹਿਣ ਦਾ ਮਤਲਬ ਇਹ ਇੰਨੇ, ਹਾਂਜੀ, ਇਹ ਇੰਨੇ ਅਵੇਸਲੇ ਨੇ, ਆਪਣੀ ਜ਼ਿੰਮੇਵਾਰੀ ਤੋਂ ਇੰਨੇ ਭੱਜੇ ਹੋਏ ਨੇ।
ਤਾਕਤ ਪੰਜਾਬ ਦੇ ਲੋਕਾਂ ਨੇ ਦਿੱਤੀ ਆ, ਇਹ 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 ਬਟਲਰ ਬਣ ਕੇ ਬੈਠੇ ਆ ਇਸ ਵੇਲੇ।
ਹੂੰ। ਹੁਣ ਫਿਰ ਇਹਦਾ ਹੱਲ ਕੀ ਲੱਗਦਾ ਹੈਗਾ? ਇਹ ਕਰਨਗੇ ਹੱਲ ਕਿ ਨਹੀਂ, ਐਂ ਚੱਲੂਗਾ ਵੀ ਹੁਣ ਜਦੋਂ ਪਿੱਛੋਂ ਪਾਣੀ ਘਟ ਗਿਆ ਠੀਕ ਹੈ, ਫੇਰ ਉਵੇਂ ਨਾਰਮਲ ਲਾਈਫ ਹੋ ਜੂਗੀ ਸਾਰਾ?
ਨਹੀਂ ਇਹਦਾ ਦੇਖੋ, ਅੱਜ ਦਾ ਜੋ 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 ਬੀਬੀਐਮਬੀ ਦੀਆਂ ਇੱਕ ਹਿਊਮਨ ਐਰਰ ਵਾਲੀਆਂ ਗਲਤੀਆਂ ਆਪਾਂ ਫੜੀਆਂ ਨੇ, ਪੰਜਾਬ ਦੇ ਲੋਕਾਂ ਨੇ ਵੇਖੀਆਂ, ਉਹਦੇ ਲਈ ਪੰਜਾਬ ਦੇ ਲੋਕਾਂ ਨੂੰ ਆਪਣੀ ਆਵਾਜ਼ ਜਿਹੜੀ ਬੁਲੰਦ ਕਰਨੀ ਪੈਣੀ ਹੈ, ਨਹੀਂ ਤੇ ਪੱਥਰ ਤੇ ਲਕੀਰ ਜਿਹੜੀ ਹੁੰਦੀ ਆ, ਇਹੋ ਜਿਹੇ ਹੜ੍ਹ ਹਰ ਸਾਲ ਆਉਣਗੇ।
ਜੀ। ਹੂੰ ਹੂੰ
ਜਿਸ ਤਰੀਕੇ ਦੇ ਨਾਲ ਜਿਸ ਜਿਸ ਤਰੀਕੇ ਦੇ ਨਾਲ ਬੀਬੀਐਮਬੀ ਆਪਣੀ ਗੱਲ ਰੱਖੇ ਰੱਖਦਾ ਪਿਆ, ਉਹਨਾਂ ਨੇ ਕਿਹਾ ਵੀ ਸਾਨੂੰ ਨਾ ਇੰਨੀ ਤਰੀਕ ਨੂੰ ਇੰਨੇ ਫੁੱਟ ਚਾਹੀਦਾ, ਉਹਦੇ ਵਿੱਚ ਕੋਈ ਪਾਣੀ ਦਾ ਜ਼ਿਕਰ ਹੀ ਨਹੀਂ, ਮੀਂਹ ਦਾ ਜ਼ਿਕਰ ਹੀ ਨਹੀਂ, ਵੈਸਟਰਨ ਡਿਸਟਰਬੈਂਸ ਦਾ ਜ਼ਿਕਰ ਹੀ ਨਹੀਂ। ਇੰਨਾ ਅਨਸਾਇੰਟੀਫਿਕ ਕਿਵੇਂ ਹੋ ਸਕਦੇ ਆ? ਬੀਬੀਐਮਬੀ ਨੂੰ ਇਹ ਪਤਾ ਹੈ ਵੀ ਸਤੰਬਰ ਦੀ ਚੌਦਾਂ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਅਸੀਂ ਹਿੰਦੀ ਪੰਦਰਵਾੜਾ ਮਨਾਉਣਾ।
ਹੂੰ
ਸਾਡੇ ਪੰਜਾਬ ਦੇ ਡੈਮਾਂ ਤੇ ਪੰਜਾਬ ਦੇ ਖਿੱਤੇ ਤੇ ਕਾਬਜ ਹੋ ਕੇ ਹਿੰਦੀ ਪੰਦਰਵਾੜਾ ਮਨਾਉਣਾ, ਜਦ ਕਿ ਹੋਰ ਖਿੱਤੇ ਜਿਨ੍ਹਾਂ ਦਾ ਕੋਈ ਅਫਸਰ ਨਹੀਂ ਜਾਂਦਾ।
ਹੂੰ ਹੂੰ
ਬੀਬੀਐਮਬੀ ਕੋਈ ਪੂਰੇ ਇੰਡੀਆ 'ਚ ਨਹੀਂ ਆ।
ਹੂੰ
ਇਹ ਜਸ਼ਨ ਮਨਾਉਣਗੇ ਇਸ ਸਤੰਬਰ 'ਚ ਵੀ। ਨਹੀਂ ਮਨਾਉਣਾ ਚਾਹੀਦਾ ਇਹਨਾਂ ਨੂੰ, ਕਦੇ ਵੀ ਨਹੀਂ ਮਨਾਉਣਾ ਚਾਹੀਦਾ।
ਹੂੰ
ਇਸ ਲਈ ਸਾਨੂੰ ਇਹਨਾਂ ਨੂੰ ਨੱਥ ਪਾਉਣੀ ਪੈਣੀ ਹੈ। ਬੀਬੀਐਮਬੀ ਨੇ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਕੀਤਾ ਸੀ, ਉਹੀ ਦੋ ਹਜ਼ਾਰ ਪੱਚੀ ਦੇ ਵਿੱਚ ਕੀਤਾ। ਉਹਦੇ ਲਈ ਸਾਨੂੰ ਇਹਦੀ ਬੜੀ ਵੱਡੀ ਤਰੀਕੇ ਨਾਲ ਪੈਰਵਾਈ ਕਰਨੀ ਪੈਣੀ ਹੈ, ਚਾਹੇ ਸਰਕਾਰ ਦੇ ਨਾਲ ਚਾਹੇ ਸਰਕਾਰ ਤੋਂ ਬਿਨਾਂ। ਔਰ ਇਸ ਵੇਲੇ ਜਿਹੜਾ ਮਾਹੌਲ ਹੈ ਸਰਕਾਰ ਤੋਂ ਬਿਨਾਂ ਹੈ, ਕਿਉਂਕਿ ਜੇ ਪੰਜਾਬ ਸਰਕਾਰ ਜਾਗਦੀ ਹੁੰਦੀ ਤੇ ਪੈਰਵਾਈ ਬਹੁਤ ਸੌਖੀ ਹੋ ਜਾਣੀ ਸੀ।
ਜੀ।
ਜਿਹੜੀ ਸਰਕਾਰ ਹੈ ਉਹ ਬੀਬੀਐਮਬੀ ਵਾਲੇ ਪਾਸੇ ਹੀ ਖੜੀ ਆ। ਹੁਣ ਜਦੋਂ ਨੁਕਸਾਨ ਹੋ ਗਿਆ, ਇਹ ਬੀਬੀਐਮਬੀ ਵੱਲ ਉਂਗਲ ਚੱਕਦੇ ਪਏ ਆ।
ਹੂੰ
ਉਹਦਾ ਕਾਰਨ ਇਹ ਆ ਵੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਹੁਣ ਅਸੀਂ ਵੀ ਬੀਬੀਐਮਬੀ ਵੱਲ ਉਂਗਲ ਕਰ ਦਈਏ। ਮੈਂ ਤੁਹਾਨੂੰ ਦੋ ਹਜ਼ਾਰ ਤੇਈ ਦੀ ਗੱਲ ਦੱਸਦਾ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਉਂਦੇ ਆ, ਇਹਨਾਂ ਨੇ ਬੜਾ ਰੌਲਾ ਪਾਇਆ ਵੀ ਬੀਬੀਐਮਬੀ ਐਦਾਂ, ਬੀਬੀਐਮਬੀ ਉੱਦਾਂ।
ਜੀ,
ਅਸੀਂ ਇੱਕ ਆਰਟੀਆਈ ਪਾ ਕੇ ਇਹਨਾਂ ਨੂੰ ਪੁੱਛ ਲਿਆ ਵੀ ਤੁਸੀਂ ਬੀਬੀਐਮਬੀ ਨਾਲ ਜਿਹੜਾ ਕਮਿਊਨੀਕੇਸ਼ਨ ਕੀਤਾ ਨਾ, ਤੁਸੀਂ ਤਾਂ ਬਹੁਤ ਉਹਨਾਂ ਨੂੰ ਤਕੜੇ ਹੋ ਕੇ ਲਿਖ ਕੇ ਕਿਹਾ ਹੋਊਗਾ ਵੀ ਐਂ ਨਾ ਕਰੋ ਜਾਂ ਐਂ ਕਰੋ ਜਾਂ ਸਹੀ ਹੈ, ਵੀ ਉਹ ਆਪਣਾ ਕਾਗਜ਼ ਪੱਤਰ ਦੇ ਦਿਓ ਸਾਨੂੰ ਵੀ ਕੀ ਤੁਸੀਂ ਉਹਨਾਂ ਨੂੰ ਚਿੱਠੀਆਂ ਲਿਖੀਆਂ ਨੇ। ਉਹਦੇ ਚੋਂ ਕੁਝ ਨਹੀਂ ਨਿਕਲ ਗਿਆ।
ਹੂੰ ਹਾਂ, ਉਹ ਬਹੁਤ ਸਾਰੇ ਲੋਕ ਅਪੀਲ ਕਰ ਰਹੇ ਵੀ ਪਬਲਿਕ ਡੋਮੇਨ 'ਚ ਲੈ ਕੇ ਆਓ ਸਾਰਾ ਸਮਾਨ।
ਇਹ ਹੋਰ ਹੀ ਕਿਤੇ ਤੁਰੇ ਫਿਰਦੇ ਨੇ। ਹਾਂ, ਤੁਸੀਂ ਉਹ ਤੁਸੀਂ ਦੱਸ ਦਿਓ ਅਸੀਂ ਚਿੱਠੀ ਦਿੱਤੀ ਸੀ, ਤੁਸੀਂ ਮਈ ਜੂਨ ਦੇ ਵਿੱਚ ਡੈਮ ਨੂੰ ਇੰਨਾ ਖਾਲੀ ਕਰੋ।
ਹਾਂ, ਇਹਨਾਂ ਨੇ ਮੰਨੀ ਨਹੀਂ ਗੱਲ।
ਇਹਨਾਂ ਨੇ ਇਦਾਂ ਦੀ ਕੋਈ ਗੱਲ ਹੀ ਨਹੀਂ ਲਿਖੀ ਉਹਨਾਂ ਨੂੰ, ਇਹਨਾਂ ਨੇ ਕਮਿਊਨੀਕੇਟ ਹੀ ਨਹੀਂ ਕੀਤਾ। ਇਹਨਾਂ ਨੂੰ ਲੱਗਦਾ ਹੀ ਨਹੀਂ ਹੈ, ਇਹਨਾਂ ਨੂੰ ਲੱਗਦਾ ਵੀ ਬੀਬੀਐਮਬੀ ਸੈਂਟਰ ਦਾ ਮਹਿਕਮਾ ਹੈ, ਸੈਂਟਰ ਵੇਖੇ ਸਾਡਾ ਕੀ ਲੈਣਾ ਦੇਣਾ।
ਹਾਂ ਹਾਂ, ਜੇ ਗੱਲ ਉਹਨਾਂ ਨੇ ਨਹੀਂ ਮੰਨੀ ਤਾਂ ਬਹੁਤ ਈਜ਼ੀ ਸੀ ਫਿਰ ਪੰਜਾਬ ਸਰਕਾਰ ਦੇ ਨਾਲ ਲੋਕ ਵੀ ਖੜਦੇ ਵੀ ਠੀਕ ਹੈ ਗੱਲ।
ਹਾਂਜੀ, ਤੁਸੀਂ ਘੱਟੋ ਘੱਟ ਇਹੀ ਦੱਸ ਦਿਓ ਵੀ ਅਸੀਂ ਮੌਕੇ ਤੇ ਆ ਗੱਲ ਕੀਤੀ ਸੀ। ਲਓ ਹੁਣ ਦੱਸ ਦੇਣ, ਹੁਣ ਹੁਣ ਇਹ ਦੱਸ ਦੇਣ ਵੀ ਆ ਦੋ ਹਜ਼ਾਰ ਪੱਚੀ ਚ ਅਸੀਂ ਮਈ ਜੂਨ ਦੇ ਵਿੱਚ ਅਸੀਂ ਤਾਂ ਨੋਟਿਸ ਵੀ ਭੇਜਿਆ ਸੀ, ਅਸੀਂ ਤਾਂ ਸਮੇਂ ਰਹਿੰਦੇ ਐਤਕੀ ਦੱਸਿਆ ਸੀ, ਐਤਕੀ ਸਾਨੂੰ ਡਰ ਸੀ ਇਹਨਾਂ ਹੜ੍ਹਾਂ ਦੀ, ਸਾਨੂੰ ਪੂਰੀ ਪੋਸੀਬਿਲਿਟੀ ਸੀ ਵੀ ਇਹ ਆਉਣਗੇ, ਅਸੀਂ ਉਸ ਹਿਸਾਬ ਨਾਲ ਤਿਆਰੀ ਕੀਤੀ, ਬਹੁਤ ਲੰਬਾ ਚੌੜਾ ਪੇਪਰ ਵਰਕ ਰੈਡੀ ਕੀਤਾ, ਜਲ ਸ਼ਕਤੀ ਮਿਨਿਸਟਰ ਨੂੰ, ਬੀਬੀਐਮਬੀ ਨੂੰ, ਇਹਨਾਂ ਨੂੰ ਸਾਰਿਆਂ ਨੂੰ ਨੋਟਿਸ ਕੱਢੇ, ਇਹਨਾਂ ਨੂੰ ਸਮੇਂ ਰਹਿੰਦੇ ਦੱਸਿਆ।
ਹਾਂ, ਚਲੋ ਆਪਾਂ ਵੀ ਕਹਾਂ। ਹੂੰ
ਕਿਉਂਕਿ ਸਾਡੀ ਇਹ ਕੋਸ਼ਿਸ਼ ਇਸ ਲਈ ਸੀ, ਅਸੀਂ ਚਾਹੁੰਦੇ ਸੀ ਚਲੋ ਪਾਣੀ ਆ ਜਾਏ ਕੋਈ ਚੱਕਰ ਨਹੀਂ, ਪਰ ਡੈਮਾਂ ਦਾ ਮਤਲਬ ਇਹ ਹੁੰਦਾ ਆ ਵੀ ਅਸੀਂ ਅਸੀਂ ਬਹੁਤ ਸਾਲ ਨਹੀਂ ਡੁੱਬੇ, ਔਰ ਡੈਮਾਂ ਕਰਕੇ ਹੀ ਨਹੀਂ ਡੁੱਬੇ ਨਾ।
ਹੂੰ
ਅਸੀਂ ਹਮੇਸ਼ਾ ਹੜ੍ਹ ਬਿਹਾਰ ਦੇ ਵੇਖਦੇ ਹਾਂ ਟੀਵੀ ਤੇ, ਬੜਾ ਵੱਡਾ ਗੈਪ ਹੈ, ਸਾਡੇ ਹੜ੍ਹ ਨਹੀਂ ਆਏ ਸੀ। ਪਰ ਜਦੋਂ ਦਾ ਡੈਮ ਸੇਫਟੀ ਐਕਟ ਬਣਿਆ, ਸਾਡੀ ਕਾਹਦੀ ਸੇਫਟੀ ਰਹਿ ਗਈ? ਅਸੀਂ ਲਗਾਤਾਰ ਡੁੱਬਣ ਲੱਗ ਪਏ। ਉੱਨੀ ਤੇਈ ਪੱਚੀ ਤਿੰਨ ਹੜ੍ਹ ਅਸੀਂ ਹੁਣ ਥੋੜ੍ਹੇ ਦਿਨਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਅਸੀਂ ਵੇਖ ਲਏ।
ਠੀਕ ਹੈ ਜੀ।
ਔਰ ਜਦੋਂ ਦਾ ਪਿਛਲੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਪੰਜਾਬ ਦੇ ਲੋਕ ਸੱਤ ਵੱਡੀਆਂ ਅਲਾਮਤਾਂ ਤੇ ਮੋਰਚਿਆਂ ਦੇ ਵਿੱਚ ਰੁੱਝੇ ਹੋਏ ਆ।
ਹੂੰ
ਅਸੀਂ ਜਿੱਤਦੇ ਪਏ ਆ, ਅਸੀਂ ਤਕੜੇ ਆ, ਉਹ ਸਾਰੀਆਂ ਗੱਲਾਂ ਠੀਕ ਹੈ, ਪਰ ਇਹਦੇ ਵਿੱਚੋਂ ਬਹੁਤ ਸਾਰੇ ਹਮਲੇ ਜਿਹੜੇ ਆ ਉਹ ਸਾਡੇ ਤੇ ਨਜਾਇਜ਼ ਹੈ, ਔਰ ਉਹਦੇ ਲਈ ਸਾਨੂੰ ਲੜਾਈ ਜਿਹੜੀ ਹੈ ਲੜਨੀ ਪੈਣੀ ਹੈ।
ਹੂੰ ਹੂੰ
ਜਿਸ ਤਰੀਕੇ ਦੇ ਨਾਲ ਅਸੀਂ ਹੜ੍ਹਾਂ ਦੇ ਵਿੱਚ ਇਕੱਠੇ ਆ, ਜੇ ਇਹ ਲੜਾਈ ਲੜ ਲਾਂਗੇ, ਲਓ ਇਸ ਧਰਤੀ ਤੇ ਹੜ੍ਹ ਨਹੀਂ ਆਉਂਦੇ।
ਹਾਂ।
ਇਹ ਬਿਲਕੁਲ ਅਨਜਸਟੀਫਾਈਡ ਹੜ੍ਹ ਆ। ਜੇ ਇਹਨਾਂ ਨੂੰ ਆਪਾਂ ਤਰੀਕੇ ਨਾਲ ਵੇਖੀਏ, ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਪਿੱਛੋਂ ਸੌ ਲੀਟਰ ਪਾਣੀ ਆ ਰਿਹਾ ਹੈ, ਤੁਸੀਂ ਦਸ ਲੀਟਰ ਛੱਡਦੇ ਪਏ ਹੋ।
ਹਾਂ।
ਚਲੋ ਠੀਕ ਹੈ, ਤੁਹਾਡਾ ਇੱਕ ਫਾਰਮੂਲਾ ਹੈ ਸੌ ਤੇ ਦਸ ਛੱਡਣਾ, ਤੇ ਦੋ ਸੌ ਤੇ ਵੀਹ ਹੋਣਾ ਚਾਹੀਦਾ, ਤੁਸੀਂ ਦੋ ਸੌ ਤੇ ਪੰਜ ਕਿਉਂ ਛੱਡਿਆ?
ਹੂੰ ਹੂੰ ਹਾਂ।
ਇਹ ਹੈਰਾਨੀ ਦੀ ਗੱਲ ਹੈ ਨਾ। ਚਲੋ ਸੌ ਦਾ ਦੋ ਸੌ ਹੋ ਗਿਆ ਤਾਂ ਇੱਧਰ ਦਾ ਦਸ ਦਾ ਵੀਹ ਹੋਣਾ ਚਾਹੀਦਾ ਸੀ।
ਹੂੰ
ਹਾਲਾਂਕਿ ਉਹ ਜ਼ਿਆਦਾ ਵੀ ਛੱਡਿਆ ਜਾ ਸਕਦਾ ਸੀ ਮਈ ਜੂਨ 'ਚ, ਪਰ ਜੇ ਉਸ ਫਾਰਮੂਲੇ ਨਾਲ ਵੀ ਚੱਲੋ, ਇਹਨਾਂ ਨੇ ਉਹਨੂੰ ਇਕੱਠਾ ਕਰਨਾ ਸ਼ੁਰੂ ਕੀਤਾ ਦੋ ਹਜ਼ਾਰ ਤੇਈ ਦੇ ਵਿੱਚ ਮੌਨਸੂਨ ਤੋਂ ਪਹਿਲਾਂ।
ਹੂੰ
ਉਹਦੀ ਜਸਟੀਫਿਕੇਸ਼ਨ ਇਹ ਦੇ ਹੀ ਨਹੀਂ ਸਕਦੇ ਕਿਤੇ, ਔਰ ਇਹੀ ਕਾਰਨ ਹੈ ਵੀ ਇਹ ਉੱਥੋਂ ਵੈਬਸਾਈਟ ਬੰਦ ਕਰਕੇ ਨੱਠ ਗਏ।
ਹੂੰ ਹੂੰ
ਔਰ ਉੱਥੇ ਪੰਜਾਬ ਸਰਕਾਰ ਦਾ ਰੋਲ ਸੀ ਵੀ ਇਹ ਸਾਡਾ ਲੀਗਲ ਹੱਕ ਹੈ ਵੀ ਇਹ ਵੈਬਸਾਈਟ ਬੰਦ ਕਿਉਂ ਹੈ, ਪਰ ਮਤਲਬ ਹੀ ਨਹੀਂ ਇਹਨਾਂ ਦੇ ਮੁੱਦੇ, ਇਹਨਾਂ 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 ਦੇ ਕੋਲ ਸਾਨੂੰ ਦੇਣ ਨੂੰ ਕੁਛ ਨਹੀਂ ਸੀ। ਇਹਨਾਂ ਨੇ ਸਾਨੂੰ ਇੱਕੋ ਚੀਜ਼ ਦਿੱਤੀ ਵੀ ਕੁੜਤੇ ਲਵੇੜ ਕੇ ਇਹਨਾਂ ਨੂੰ ਦਿਖਾ ਦਈਏ।
ਹਾਂ।
ਜਿੱਥੇ ਬੰਦੇ ਦੀ ਭਾਵਨਾ ਹੁੰਦੀ ਆ, ਉਹ ਕੰਮ ਕਰਦਾ ਹੈ, ਉਹ ਸਾਨੂੰ ਵੀ ਲੱਗਦਾ।
ਹੂੰ
ਅੱਜ ਕੁੰਵਰ ਵਿਜੇ ਪ੍ਰਤਾਪ ਨੂੰ ਕੱਪੜੇ ਲਵੇੜਨ ਦੀ ਲੋੜ ਨਹੀਂ ਪਈ, ਔਰ ਜੇ ਉਹ ਜਾਂਦੇ ਵੀ ਸ਼ਾਇਦ ਉਹ ਕੰਮ ਕਰਦੇ ਵੀ ਹੋਣਗੇ, ਪਰ ਇਹਨਾਂ ਦੀ ਜਿੱਥੇ ਪਹਿਰੇਦਾਰੀ ਕਰਨੀ ਸੀ, ਜਦੋਂ ਉੱਥੋਂ ਫੇਲ ਹੋ ਗਏ, ਇਹਨਾਂ ਦੇ ਸਾਰੇ ਮਿਨਿਸਟਰਾਂ ਕੋਲ ਇਹ ਹੈ ਵੀ ਅੱਜ ਸ਼ਾਮ ਨੂੰ ਕੋਈ ਤਸਵੀਰ ਜਿਹੜੀ ਹੈ ਜਾਣੀ ਚਾਹੀਦੀ ਹੈ।
ਹੂੰ ਹੂੰ ਹੂੰ।
ਹਾਲਾਂਕਿ ਉਹ ਤਸਵੀਰ ਇਹਨਾਂ ਦੀ ਅਸਲੀਅਤ ਨੂੰ ਅੱਗੇ ਨਾਲੋਂ ਵੀ ਜ਼ਿਆਦਾ ਨੰਗੇ ਕਰਦੀ ਪਈ ਹੈ।
ਹਾਂ ਹਾਂ, ਜੇ ਸੱਚੇ ਹੁੰਦੇ ਤਾਂ ਚਿੱਠੀ ਦਿਖਾਉਂਦੇ, ਫਿਰ ਪੰਜਾਬੀ ਨਾਲ ਖੜਦਾ।
ਬਿਲਕੁਲ ਖੜਦਾ ਜੀ, ਬਿਲਕੁਲ ਖੜਦਾ।
ਹੂੰ
ਦੇਖੋ, ਮਾੜੇ ਆ ਚੰਗੇ ਆ ਪੋਲੀਟੀਸ਼ੀਅਨ ਆ, ਸਾਡਾ ਰਾਬਤਾ ਪੰਜਾਬ ਸਰਕਾਰ ਦੇ ਨਾਲ ਹੀ ਰਹਿਣਾ ਆ, ਪਹਿਰੇਦਾਰੀ ਪੰਜਾਬ ਸਰਕਾਰ ਨੇ ਹੀ ਕਰਨੀ ਹੈ, ਅਸੀਂ ਇਹਨਾਂ ਨਾਲ ਹੀ ਲੜਨਾ, ਇਹਨਾਂ ਨੂੰ ਹੀ ਆਪਣੀ ਗੱਲ ਦੱਸਣੀ ਹੈ। ਪਰ ਇਹ ਤਾਂ ਆਪਣੀਆਂ ਕੁਰਸੀਆਂ ਤੋਂ ਨੱਠ ਗਏ, ਇਹਨਾਂ ਦੀਆਂ ਪ੍ਰਾਇਓਰਟੀਜ਼ ਬਦਲ ਗਈਆਂ।
ਹੂੰ
ਮੈਂ ਤੁਹਾਨੂੰ ਦੱਸਿਆ ਨਾ ਜੀ, ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਤਾਕਤ ਦਿੱਤੀ ਸੀ, ਪਰ ਇਹਨਾਂ ਨੂੰ ਬਟਲਰ ਬਣਨ ਤੋਂ ਬਿਨਾਂ ਹੋਰ ਕੁਝ ਨਹੀਂ ਆਉਂਦਾ, ਇਹ ਉਹ ਬਣੇ ਹੋਏ ਨੇ।
ਹੂੰ ਖਾਸ ਤੌਰ ਤੇ ਜਦੋਂ ਐਡਾ ਵੱਡਾ ਵਿਧਾਨ ਸਭਾ ਦੇ ਵਿੱਚ ਵੀ ਸੈਸ਼ਨ ਸੱਦਿਆ ਗਿਆ, ਉਦੋਂ ਪਹਿਲਾਂ ਵੀ ਦਿਖਾਇਆ ਗਿਆ ਵੀ ਦੇਖੋ ਸੀ ਪਾਣੀਆਂ ਦੇ ਰਾਖੇ, ਸਰਬ ਪਾਰਟੀ ਮੀਟਿੰਗ ਜਾਂ ਹੋਰ, ਤੇ ਆਹ ਗੱਲਾਂ ਦਾ ਜਾਂ ਤਾਂ ਫਿਰ ਪਤਾ ਨਹੀਂ ਸੀ, ਜਾਂ ਪਤਾ ਸੀ ਵੈਸੇ ਅਣਜਾਣ ਬਣ ਗਏ, ਜਾਂ ਪਤਾ ਹੀ ਨਹੀਂ, ਰੱਬ ਹੀ ਜਾਣਦਾ।
ਦੇਖੋ, ਦੋ ਦੋਨੋਂ ਤਿੰਨੋਂ ਹੀ ਗੱਲਾਂ ਨੇ। ਕੁਛ ਚੀਜ਼ਾਂ ਦੀ ਇਹਨਾਂ ਨੂੰ ਸਮੇਂ ਸਿਰ ਜਾਣਕਾਰੀ ਨਹੀਂ ਹੁੰਦੀ, ਉਹਦੇ 'ਚ ਇੰਟਰਸਟ ਨਹੀਂ ਲੈਂਦੇ।
ਹਾਂ
ਇਹ ਦੇਖੋ, ਜਿੱਦਾਂ ਸਾਨੂੰ ਪਾਣੀ ਇਕੱਠੇ ਕਰਦਾ ਨਾ, ਇਹ ਸਾਰੀ ਪੋਲੀਟੀਕਲ ਕਲਾਸ ਨੂੰ ਜਦੋਂ ਪਾਣੀ ਉੱਤਰ ਜਾਣਾ, ਇਹਨਾਂ ਨੂੰ ਰੇਤਾ ਇਕੱਠੀ ਕਰ ਦਿੰਦੀ ਹੈ।
ਹਾਂ ਹੂੰ
ਪੰਜਾਬ ਦੇ ਵਿੱਚ ਜਿਹੜੀ ਲੜਾਈ ਹੈ ਨਾ, ਉਹ ਪੋਲੀਟੀਕਲ ਪਾਰਟੀਆਂ ਦੀ ਆਪਸੀ ਲੜਾਈ ਨਹੀਂ ਹੈ, ਇਹ ਲੜਾਈ ਹੈ ਲੋਕ ਵਰਸਸ ਸਾਰੀਆਂ ਪੋਲੀਟੀਕਲ ਧਿਰ।
ਹਾਂ ਹਾਂ ਹੂੰ ਤੁਹਾਡੀ ਸਹੀ ਗੱਲ।
ਇਹ ਇੱਕ ਪਾਸੇ ਇਕੱਠੇ ਹੈ, ਅਸੀਂ ਇੱਕ ਪਾਸੇ ਇਕੱਠੇ ਹੈ। ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਜਿਹੜੀ ਸਰਕਾਰ ਹੈ, ਚਾਹੇ ਆਪੋਜੀਸ਼ਨ ਪਾਰਟੀਆਂ ਨੇ, ਇਹ ਪਿਟਬੁਲ ਕੁੱਤਾ ਆ।
ਹਾਂ
ਤੁਹਾਨੂੰ ਸੰਗਲੀ ਵੀ ਹੱਥ 'ਚ ਰੱਖਣੀ ਪੈਣੀ ਹੈ, ਤੁਹਾਨੂੰ ਜੁੱਤੀ ਵੀ ਹੱਥ 'ਚ ਰੱਖਣੀ ਪੈਣੀ ਹੈ, ਸਮੇਂ ਸਿਰ ਨਾਸਾਂ ਤੇ ਮਾਰਨੀ ਵੀ ਪੈਣੀ ਹੈ, ਇਹ ਤੁਹਾਨੂੰ ਵੱਢੂਗਾ।
ਹਾਂ ਹਾਂ
ਆ ਸਿੰਪਲ ਜੀ ਐਨਾਲੋਜੀ ਐਨਾਲੋਜੀ ਆ ਜਿਹਦੇ ਨਾਲ ਅਸੀਂ ਪੰਜਾਬ ਦੀ ਪਹਿਰੇਦਾਰੀ ਅੱਗੇ ਤੋਂ ਚੰਗੇ ਤਰੀਕੇ ਨਾਲ ਕਰ ਸਕਦੇ ਹਾਂ।
ਹੂੰ। ਤੁਹਾਨੂੰ ਲੱਗਦਾ ਹੈਗਾ ਵੀ ਹੁਣ ਜਿਵੇਂ ਇੱਥੋਂ ਚੱਲੂਗਾ ਅੱਗੇ, ਜਿਵੇਂ ਤੇਈ ਦੇ ਵਿੱਚ ਦੇਖਿਆ, ਤੇਈ ਦਾ ਇੱਕ ਦੁਖਾਂਤ ਇਹ ਬੜਾ ਗਾ ਵੀ ਉਦੋਂ ਬਾਅਦ ਲੋਕ ਉਵੇਂ ਨਹੀਂ ਖੜੇ, ਵੱਡੀ ਗਿਣਤੀ 'ਚ ਨਹੀਂ ਖੜੇ ਜਿਵੇਂ ਫਲੱਡਾਂ ਵੇਲੇ ਖੜ ਜਾਂਦੇ ਆ, ਲੋਕਾਂ ਦੇ ਵਾਹਣ ਨਹੀਂ ਠੀਕ ਹੋਏ। ਤੇ ਖਾਸ ਕਰਕੇ ਵਾਹਣ ਤਾਂ ਛੱਡ ਦਿਓ, ਜਿਹੜਾ ਆਹ ਵਾਲੀ ਗੱਲ ਸੀ, ਇਹਦੇ ਲਈ ਤੁਹਾਡੇ ਵਰਗੇ ਜਿਹੜੇ ਸੀਗੇ ਲੋਕ, ਤੁਸੀਂ ਇੱਥੇ Kala Pani ਦਾ ਮੋਰਚਾ ਜਾਂ ਆਹ ਸਾਰਾ ਸੰਭਾਲ ਰਹੇ ਹੋ, ਤੁਸੀਂ ਇੱਥੇ ਬੋਲ ਰਹੇ ਸੀ, ਪਰ ਹੋਰ ਵੱਡੀਆਂ ਆਰਗੇਨਾਈਜੇਸ਼ਨਸ ਉਵੇਂ ਨਹੀਂ ਖੜੀਆਂ। ਹੁਣ ਕੀ ਲੱਗਦਾ, ਹੁਣ ਪਊ ਫਰਕ ਕੁਛ?
ਦੇਖੋ, ਜਦੋਂ ਤਾਂ ਅਸੀਂ ਲੋਕਾਂ ਵੱਲ ਵੇਖਦੇ ਹਾਂ ਤੇ ਮੈਨੂੰ ਲੱਗਦਾ ਕਿ ਲੋਕ ਠੀਕ ਹੈ, ਸਾਡੇ ਤੇ ਅਲਾਮਤ ਆਈ ਹੈ, ਪ੍ਰੋਬਲਮ 'ਚ ਆ, ਸਾਡਾ ਨੁਕਸਾਨ ਹੋਇਆ ਆ, ਪਰ ਸਾਨੂੰ ਅੰਦਰੋਂ ਇਹੋ ਜਿਹੇ ਮਾਹੌਲ ਸਾਨੂੰ ਤਕੜਾ ਕਰ ਦਿੰਦੇ ਆ।
ਹੂੰ ਹਾਂ
ਉਸ ਪਾਸਿਓਂ ਦੇਖੀਏ ਤੇ ਸਾਡਾ ਜਿਹੜਾ ਜਜ਼ਬਾ ਆ ਨਾ, ਇੱਕ ਮਨ ਜਿਹੜਾ ਆ, ਮਨ ਤਕੜਾ ਹੋਇਆ ਆ, ਸਾਡਾ ਫਾਈਨੈਂਸ਼ੀਅਲ ਨੁਕਸਾਨ ਹੋਇਆ ਆ, ਅਸੀਂ ਸਮਾਂ ਲਵਾਂਗੇ, ਪਰ ਇੱਕ ਸਾਡੀ ਜਿਹੜੀ ਵੱਡੀ ਜਿੱਤ ਆ ਨਾ, ਉਹ ਅਸੀਂ ਜਾਨੀ ਨੁਕਸਾਨ ਨਹੀਂ ਹੋਣ ਦਿੱਤਾ।
ਹੂੰ
ਇੱਦਾਂ ਦੀ ਅਲਾਮਤ ਆਵੇ, ਇਹਦੀ ਐਗਜ਼ਾਮਪਲ ਤੁਸੀਂ ਇੰਡੀਆ ਛੱਡੋ, ਕਿਸੇ ਡਿਵੈਲਪਡ ਨੇਸ਼ਨ ਨਾਲ ਵੀ ਆਪਾਂ ਚੱਲ ਜਾਈਏ ਨਾ, ਤੇ ਅਸੀਂ ਬਹੁਤ ਬਹੁਤ ਦੁੱਖ ਹੈ ਵੀ ਸੈਂਤੀ ਸੈਂਤੀ ਦੇ ਕਰੀਬ ਅਜੇ ਵੀ ਸਾਡੇ ਲੋਕ ਸਾਡੇ ਤੋਂ ਵਿਛੜੇ ਆ, ਉਹਨਾਂ ਦਾ ਦੁੱਖ ਆ। ਪਰ ਜਿੱਡਾ ਵੱਡਾ ਸਾਡੇ ਤੇ ਹਮਲਾ ਹੋਇਆ ਬੀ ਬੀ ਐਮ ਬੀ ਦੇ ਹਿਊਮਨ ਐਰਰ ਕਰਕੇ, ਉਸ ਹਿਸਾਬ ਦੇ ਨਾਲ ਅਸੀਂ ਆਪਣਾ ਜਾਨੀ ਨੁਕਸਾਨ ਜਿਹੜਾ ਆ ਹੁਣ ਉਹ ਅਜੇ ਤੱਕ ਬਚਾਇਆ, ਉਮੀਦ ਕਰਦੇ ਹਾਂ ਉਹ ਬਚਿਆ ਰਹੇ।
ਜਿਵੇਂ ਖਾਸ ਕਰਕੇ ਉਹ ਗੇਟ ਟੁੱਟ ਗਏ ਸੀਗੇ ਇੱਕ, ਉਹ ਉੱਥੇ ਕਹਿੰਦੇ ਸੀ ਵੀ ਉਹ ਮੈਨੂਅਲੀ ਨਹੀਂ ਉੱਪਰ ਹੋਏ, ਜੇ ਉਹ ਹੋ ਜਾਂਦੇ ਤਾਂ ਠੀਕ ਸੀਗਾ, ਤਾਂ ਕਰਕੇ ਪਾਣੀ ਦੇ ਪ੍ਰੈਸ਼ਰ ਨਾਲ ਉਹ ਟੁੱਟ ਗਏ।
ਹਾਂਜੀ ਹਾਂਜੀ ਜੀ
ਮਤਲਬ ਉਹ ਚੀਜ਼ਾਂ ਮੌਕ ਡਰਿਲਸ ਹੋ ਗਈਆਂ ਵੀ ਜੇ ਫਲੱਡ ਆਉਣ ਲੋਕਾਂ ਨੂੰ ਕਿਵੇਂ ਕੱਢਿਆ ਜਾਵੇ, ਕਿੰਨੀਆਂ ਸਾਡੇ ਕੋਲ, ਜਿਵੇਂ ਕਿਸ਼ਤੀਆਂ ਦੇ ਉੱਤੇ ਦਿਵਿਆ ਗੋਇਲ ਦੀ ਰਿਪੋਰਟ ਆਈ ਆ ਬਾ ਕਮਾਲ, ਵੀ ਕਿਸ਼ਤੀਆਂ ਤਾਂ ਇੰਨੀਆਂ, ਇੰਜਣ ਇੰਨੇ ਆ, ਉਹ 'ਚੋਂ ਆਹ ਡਿਸਟ੍ਰੀਬਿਊਸ਼ਨ ਹੋਈ ਆ, ਕਈ ਜ਼ਿਲ੍ਹਿਆਂ 'ਚ ਕਿਸ਼ਤੀਆਂ ਹੈਗੀਆਂ ਇੰਜਣ ਹੈ ਨਹੀਂ, ਜਾਂ ਕਿਸ਼ਤੀਆਂ ਵੱਧ ਆ ਇੰਜਣ ਘੱਟ ਆ, ਇੰਜਣ ਵੱਧ ਆ ਕਿਸ਼ਤੀਆਂ ਘੱਟ।
ਹਾਂਜੀ
ਤੇ ਸਾਡੇ ਕੋਲ ਤਾਂ ਇਸ ਤੋਂ ਅਗਲੀ ਰਿਪੋਰਟ ਵੀ ਆ ਵੀ ਕੁਛ ਤਾਂ ਇੰਜਣ ਚੱਲ ਹੀ ਨਹੀਂ ਰਹੇ, ਜਿਹੜੇ ਨਹੀਂ, ਜਿਨ੍ਹਾਂ ਦੀ ਮੇਨਟੇਨੈਂਸ ਨਹੀਂ ਹੋਈ, ਜਿਹੜਾ ਪ੍ਰੋਪਰ, ਮਤਲਬ ਉੱਥੇ ਤਾਂ ਸਾਡੀ ਗਲਤੀ ਆ, ਉੱਥੇ ਤਾਂ ਕੁਦਰਤ ਦਾ ਕੋਈ ਉਹ ਨਹੀਂ ਨਾ।
ਜੀ ਜੀ ਨਹੀਂ, ਸਾਡੀ ਇਹ ਇਸ ਚੀਜ਼ ਦੀ, ਅੱਛਾ ਤੁਸੀਂ ਦੇਖੋ ਵੀ ਇਹ ਸਾਡੇ ਤੇ ਅਹਿਸਾਨ ਕਰਨ ਲੱਗੇ ਆ।
ਹਾਂ
ਇਹਨਾਂ ਦੀ ਪਾਰਟੀ ਨੂੰ ਅਸੀਂ ਇੱਕ ਸੌ ਪੰਦਰਾਂ ਕਰੋੜ ਇਹਨਾਂ ਦੇ ਅਕਾਊਂਟਾਂ 'ਚ ਦੇ ਦਿੱਤਾ ਸੀ। ਸਾਨੂੰ ਲੱਗਿਆ ਵੀ ਇੱਥੇ ਮਾੜੀਆਂ ਪਾਰਟੀਆਂ ਨੇ, ਚਲੋ ਆਪਾਂ ਕਹਿੰਦੇ ਸੀ ਵੀ ਚਲੋ ਪੁਰਾਣੇ ਚੋਰ ਦੇਖ ਲਏ, ਇੱਕ ਨਵੇਂ ਚੋਰ ਨੂੰ ਮੌਕਾ ਦੇ ਦੇ ਲੈਂਦੇ ਹਾਂ।
ਹਾਂ ਹਾਂਜੀ ਹਾਂਜੀ
ਇੱਕ ਸੌ ਪੰਦਰਾਂ ਕਰੋੜ ਇਹਨਾਂ ਨੂੰ ਉਦੋਂ ਇਹਨਾਂ ਦੇ ਅਕਾਊਂਟਾਂ 'ਚ ਦੇ ਦਿੱਤਾ ਸੀ।
ਹਾਂ
ਉਸ ਇੱਕ ਸੌ ਪੰਦਰਾਂ ਕਰੋੜ 'ਚੋਂ ਇਹਨਾਂ ਕੋਲ ਰੁਪਈਆ ਨਹੀਂ ਜੁੜਿਆ ਵੀ ਅਸੀਂ ਕਿਸ਼ਤੀਆਂ ਲੈ ਲਈਏ।
ਹਾਂ
ਪੰਜਾਬ ਸਰਕਾਰ ਸਾਡੇ ਤੇ ਅਹਿਸਾਨ ਕਰਨ ਲੱਗੀ ਹੈ ਨੌ ਕਿਸ਼ਤੀਆਂ ਲੈ ਕੇ ਹੜ੍ਹਾਂ ਤੋਂ ਵੀਹ ਦਿਨ ਬਾਅਦ।
ਹੂੰ
ਮਤਲਬ ਇਹ ਕਿੱਥੇ ਲੇਖਾ ਦੇਣਗੇ? ਇੱਥੋਂ ਕਮਾਇਆ ਇਹਨਾਂ ਦੇ ਟਿੱਪਰ, ਇਹਨਾਂ ਦੀਆਂ ਜੇਸੀਬੀਆਂ ਸਾਰਾ ਸਾਲ ਇੱਥੋਂ ਰੇਤਾ ਕੱਢਦੀਆਂ ਨੇ।
ਹੂੰ
ਕੀ ਸਰਕਾਰ ਉਹ ਟਿੱਪਰ ਤੇ ਜੇਸੀਬੀਆਂ ਜ਼ਬਤ ਨਹੀਂ ਸੀ ਕਰ ਸਕਦੀ? ਇਹ ਬੱਸਾਂ ਵੀ ਜ਼ਬਤ ਕਰਦੇ ਹੁੰਦੇ ਆ ਰੈਲੀਆਂ ਲਈ।
ਹਾਂ ਹਾਂ
ਅੱਜ ਜਦੋਂ ਬੰਨ ਮਾਰਨੇ ਨੇ ਸਾਡੇ, ਚਲੋ ਸਾਡੇ ਲੋਕ ਤਕੜੇ ਆ, ਪਰ ਸਰਕਾਰ ਦਾ ਫਰਜ਼ ਬਣਦਾ ਸੀ ਉਹੀ ਟਿੱਪਰ ਜੋ ਸਾਡੇ ਬੰਦੇ ਦਰਦੇ ਫਿਰਦੇ ਆ ਰੋਡ ਤੇ, ਅੱਜ ਜਦੋਂ ਬੰਨ ਲਾਉਣ ਦੀ ਵਾਰੀ ਆਈ ਉਹ ਸਾਰੀ ਮਸ਼ੀਨਰੀ ਜ਼ਬਤ ਕਰਦੇ।
ਹਾਂ।
ਸਾਡਾ ਕੰਮ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ, ਸਾਨੂੰ ਦੋ ਦੋ ਤਿੰਨ ਤਿੰਨ ਦਿਨ ਰਾਤਾਂ ਜਾ ਕੇ ਬੰਨ੍ਹ ਨਾ ਲਾਉਣਾ ਪੈਂਦਾ।
ਹੂੰ ਹੂੰ
ਸਰਕਾਰ ਉਸ ਮਸ਼ੀਨਰੀ ਨੂੰ ਜ਼ਬਤ ਕਰਕੇ ਉੱਥੇ ਅੱਜ ਮਿੱਟੀ ਦੇ ਲਈ ਲੋਕ ਦੂਰੋਂ ਰਾਜਸਥਾਨ, ਹਰਿਆਣਾ ਤੱਕ ਤੋਂ ਲੋਕ ਜਿਹੜਾ ਆ ਮਿੱਟੀ ਇੱਥੇ ਲੈ ਕੇ ਆਉਂਦੇ ਪਏ ਆ।
ਹੂੰ
ਦੂਸਰਾ ਇੱਕ ਮਿਸ ਇਨਫੋਰਮੇਸ਼ਨ ਦੀ ਘਾਟ, ਇਹਨਾਂ ਦਾ ਬਹੁਤਾ ਜ਼ੋਰ ਇਹ ਲੱਗਿਆ ਰਹਿੰਦਾ ਹੈ ਵੀ ਲੋਕਾਂ 'ਤੇ ਨਾ ਵੀ ਵੀ ਜਾਣਕਾਰੀ ਨਾ ਸਮੇਂ ਸਿਰ ਚੱਲ ਜਾਵੇ, ਚਾਹੇ ਉਹਨੂੰ ਇਹ ਕਹਿੰਦੇ ਨੇ ਜੀ ਪੈਨਿਕ ਹੋ ਜਾਊਗਾ। ਹੁਣ ਉਹ ਜਿਹੜਾ ਡੈਮ ਵਾਲਾ ਗੇਟ ਜਿਹੜਾ ਬੈਰਾਜ ਦੇ ਟੁੱਟੇ ਸੀ, ਉਹ ਕੋਈ ਛੋਟੀ ਗੱਲ ਨਹੀਂ ਸੀ।
ਹਾਂ।
ਇਹਨਾਂ ਨੇ ਸਿਰਫ ਇਹ ਦੱਸਣ ਤੇ ਜ਼ੋਰ ਲਾਤਾ ਵੀ ਹਜੇ ਉਹ ਡੈਮ ਨਹੀਂ। ਉਹ ਬਈ ਜੇ ਬੈਰਾਜ ਦੇ ਟੁੱਟ ਸਕਦੇ ਐ ਤਾਂ ਡੈਮ ਦੇ ਟੁੱਟਣ ਦੇ ਵਿੱਚ ਵੀ ਤਾਂ ਕਿੰਨਾ ਕੁ ਫਰਕ ਰਹਿ ਜਾਂਦਾ।
ਹੂੰ ਹਾਂ।
ਇਹ ਪਹਿਲੀ ਵਾਰੀ ਹੋਇਆ ਹੋਊਗਾ ਇਹ
ਨਹੀਂ, ਨਾਲੇ ਜੇ ਆਪਾਂ ਇਹ ਦੇਖੀਏ ਗੇਟ ਕਾਹਦੇ ਲਈ ਸੀ?
ਕੰਟਰੋਲ ਕਰਨ ਲਈ। ਇਹ ਕਹਿੰਦੇ ਜੀ ਉਹ ਕੋਈ ਛੋਟੀ ਗੱਲ ਨਹੀਂ, ਕੁਝ ਨਹੀਂ ਹੋਇਆ।
ਹਾਂ <laughs>
ਇਹਨਾਂ ਨੂੰ ਦੱਸੋ ਵੀ ਉੱਥੇ ਤੁਹਾਡਾ ਜਦੋਂ ਬੈਰਾਜ ਦਾ ਗੇਟ ਡਿੱਗ ਪਿਆ, ਤੁਹਾਡਾ ਉਸ ਜਗ੍ਹਾ ਤੇ ਕੰਟਰੋਲ ਖਤਮ ਹੋ ਗਿਆ, ਤੁਸੀਂ ਉਸ ਪਾਣੀ ਨੂੰ ਹੁਣ ਕੰਟਰੋਲ ਨਹੀਂ ਕਰ ਸਕਦੇ।
ਹਾਂ।
ਉਹ ਕੰਟੀਨਿਊਸ ਫੀਨੋਮੀਨਾ ਆ ਪੂਰੇ ਮੌਸਮ ਦੇ ਲਈ।
ਹਾਂ ਜੀ।
ਇਹ ਉਹਨੂੰ ਛੋਟਾ ਦੱਸੀ ਜਾਂਦੇ ਆ।
ਹੂੰ
ਕੱਲ੍ਹ ਨੂੰ ਡੈਮ ਡੈਮ ਦੀ ਗੱਲ ਆ ਜਾਊਗੀ, ਉਹਨੂੰ ਛੋਟਾ ਦੱਸ ਦੇਣਗੇ। ਕਿਉਂਕਿ ਦੇਖੋ ਇਹ ਤਾਂ ਤੁਹਾਡੇ ਵਰਗੇ ਪੱਤਰਕਾਰ ਭਾਈਚਾਰੇ ਨੇ ਦੇਖੋ ਪੰਜਾਬ ਦੇ ਵਿੱਚ ਲੋਕਾਂ ਨੂੰ ਪਲ ਪਲ ਦੀ ਖਬਰ ਦਿੱਤੀ ਹੈ।
ਹੂੰ
ਨਹੀਂ ਤੇ ਜੇ ਆਪਾਂ ਦਿੱਲੀ ਵਾਲੇ ਪਾਸੇ ਚਲੇ ਜਾਈਏ, ਉੱਥੇ ਤਾਂ ਪੰਜਾਬ 'ਚ ਹੜ੍ਹ ਆਏ ਨਹੀਂ,
ਹਾਂ।
ਉਹਨਾਂ ਨੇ ਮੀਡੀਆ ਨੂੰ ਐਡੀ ਬੁਰੀ ਤਰ੍ਹਾਂ ਕੰਟਰੋਲ ਕਰ ਲਿਆ। ਜੇ ਪੰਜਾਬ ਦਾ ਫ੍ਰੀਲੈਂਸ ਭਾਈਚਾਰਾ, ਵੈਬ ਚੈਨਲਸ ਇਹ ਚੀਜ਼ਾਂ ਨਾ ਵਿਖਾਉਣ ਤੇ ਪੰਜਾਬ ਸਰਕਾਰ ਇਸ ਵੇਲੇ ਹੋਰ ਹੀ ਮੁੱਦਿਆਂ ਦੇ ਇਸ਼ਤਿਹਾਰ ਦੇ ਕੇ ਦੱਸ ਸਕਦੀ ਹੈ ਵੀ ਮਾੜੀ ਮੋਟੀ ਕਿਤੇ ਪ੍ਰੋਬਲਮ ਆ, ਇੱਥੇ ਹੜ੍ਹ ਨਹੀਂ ਆਏ, ਐਡਾ ਵੈਕਿਊਮ ਕ੍ਰੀਏਟ ਕਰ ਸਕਦੇ।
ਹਾਂ।
ਔਰ ਹੁਣ ਵੀ ਸਾਡੇ ਭਾਈਚਾਰਾ ਜਿਹੜਾ ਸਾਨੂੰ ਜਾਣਕਾਰੀ ਦੇ ਰਿਹਾ ਆ, ਉਹਨਾਂ ਨੂੰ ਸੁਨੇਹੇ ਭੇਜੇ ਜਾਂਦੇ ਆ ਵੀ ਇਹ ਤਾਂ ਜੀ ਅਫਵਾਹ ਫੈਲ ਜੂਗੀ, ਇਹ ਤਾਂ ਪੈਨਿਕ ਹੋ ਜੂਗਾ, ਇਹ ਜਾਣਕਾਰੀ ਕਿਉਂ ਦੇਈ ਜਾਂਦੇ ਆ।
ਹੂੰ
ਅਜੇ ਵੀ ਇਹਨਾਂ ਦੀ ਕੋਸ਼ਿਸ਼ ਇਹ ਹੈ ਵੀ ਇਨਫੋਰਮੇਸ਼ਨ ਦਾ ਫਲੋ ਜਿਹੜਾ ਆ ਔਨ ਟਾਈਮ ਨਾ ਜਾਵੇ।
ਹੂੰ ਆਹੋ, ਉਹੀ ਆ ਵੀ ਲੋਕ ਚਾਹੇ ਮਰਦੇ ਆ ਮਰ ਜਾਣ।
ਇਹਨਾਂ ਨੂੰ ਆਪਣੀ ਦੇਖੋ ਇਮੇਜ ਦੀ ਜ਼ਿਆਦਾ ਟੈਨਸ਼ਨ ਹੈ, ਡਿਜ਼ਾਸਟਰ ਦੀ, ਰਿਲੀਫ ਦੀ, ਰੈਸਕਿਊ ਦੀ, ਰੀਹੈਬਿਲਿਟੇਸ਼ਨ ਦੀ।
ਹੂੰ
ਇਹਨਾਂ ਦੇ ਲਈ ਇਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਕਿੱਡੇ ਵੱਡੇ ਵੱਡੇ ਮਹਿਕਮੇ ਆ ਵੱਖਰੇ ਵੱਖਰੇ।
ਮੈਂ ਤਾਂ ਇੱਕ ਦੁੱਖ ਲੱਗਿਆ ਮੈਨੂੰ ਤਾਂ, ਸ਼ਾਇਦ ਤੁਸੀਂ ਸੁਣਿਆ ਨਹੀਂ ਸੁਣਿਆ, ਇੰਡੀਆ ਟੁਡੇ ਤੇ ਮੁੱਖ ਮੰਤਰੀ ਸਾਹਿਬ ਦਾ ਸੱਤ ਤੋਂ ਨੌ ਮਿੰਟ ਦਾ ਇੱਕ ਇੰਟਰਵਿਊ ਆਇਆ ਗਾ, ਉਹ ਤੇ ਉਹ ਕਹਿ ਰਿਹਾ ਵੀ ਸਤਲੁਜ ਤਾਂ ਹਜੇ ਪਾਣੀ ਛੱਡੇ ਨਹੀਂ ਤਾਂ ਬਿਆਸ ਦਾ ਗਾ। ਮਤਲਬ ਇਹ ਉਹਨਾਂ ਦੀ ਸਟੇਟਮੈਂਟ ਆ ਤੇ ਪਾਣੀਆਂ ਨੂੰ ਉਹ ਮੀਟਰਾਂ 'ਚ ਦੱਸ ਰਹੇ ਨੇ। ਮਤਲਬ ਮੈਨੂੰ ਇਹ ਸਾਨੂੰ ਤਾਂ ਇਹ ਦੁੱਖ ਲੱਗ ਰਿਹਾ ਗੱਲਾਂ ਸੁਣ ਸੁਣ ਕੇ ਵੀ ਇਹ ਕੀ ਹੋ ਰਿਹਾ ਹੈਗਾ।
ਉਹੀ ਉਹੀ ਉਸੇ ਚੀਜ਼ ਤੋਂ ਡਰ ਲੱਗਦਾ ਹੈ ਜੀ, ਉਸੇ ਚੀਜ਼ ਤੋਂ ਡਰ ਲੱਗਦਾ ਹੈ।
ਹਾਂ
ਅੱਗ ਹੋਵੇ ਚਾਹੇ ਪਾਣੀ ਹੋਵੇ, ਇੱਕੋ ਜਿਹਾ ਨੁਕਸਾਨ ਕਰਦੇ ਆ, ਬੰਦੇ ਨੂੰ ਮੌਕਾ ਨਹੀਂ ਦਿੰਦੇ।
ਹਾਂ।
ਮੈਨੂੰ ਇੱਕ ਮੇਰਾ ਵੱਡਾ ਡਰ ਇਹ ਵੀ ਹੈ ਵੀ ਜਿਹੜੇ ਸਾਡੇ ਬਜ਼ੁਰਗ, ਜਿਹੜੇ ਬੱਚੇ ਆ ਬੰਨਾਂ ਦੇ ਉੱਤੇ ਇੱਕ ਸੇਵਾ ਦੇ ਭਾਵਨਾ ਨਾਲ ਬੈਠੇ ਆ, ਰੱਬ ਨਾ ਖੁਦਾ ਨਾ ਖਾਸਤਾ ਜੇ ਉੱਥੇ ਮਾੜਾ ਮੋਟਾ ਕੋਈ ਇਸ਼ੂ ਹੋ ਜਾਵੇ, ਪਾਣੀ ਉਸ ਏਰੀਏ 'ਚ ਘੁੰਮ ਜਾਵੇ, ਪੰਜਾਬ ਸਰਕਾਰ ਕੋਲ ਕੋਈ ਅਰੇਂਜਮੈਂਟ ਨਹੀਂ।
ਹੂੰ
ਸਾਡਾ ਸਾਰਾ ਈਕੋਸਿਸਟਮ ਆਪਦਾ ਆ, ਪਰ ਸਾਡੇ ਸੇਵਾਦਾਰ ਵੀ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਇਹ ਸਾਰੀ ਡਿਊਟੀ ਨਿਭਾਉਂਦੇ ਪਏ।
ਹੂੰ
ਇਹਨਾਂ ਵੱਲੋਂ ਕੋਈ ਕਿਸੇ ਜਗ੍ਹਾ ਦੇ ਉੱਤੇ ਜਿਹੜਾ ਆ, ਕਿਸੇ ਜਗ੍ਹਾ ਤੋਂ ਜਿਵੇਂ ਇੱਕ ਪੰਜਾਬ ਦੇ ਲੋਕਾਂ ਦਾ ਬਾਂਹ ਫੜਨ ਵਾਲੀ ਗੱਲ ਨਹੀਂ ਹੁੰਦੀ, ਇਹੋ ਜਿਹਾ ਅਸੀਂ ਮੈਂ ਮੈਂ ਬੜੀ ਇਮਾਨਦਾਰੀ ਦੇ ਨਾਲ ਕਹਿੰਦਾ ਆ, ਅਸੀਂ ਨਾ ਸੱਚੀ ਦਿਲੋਂ ਚਾਹੁੰਦੇ ਆ ਵੀ ਇਹਨਾਂ ਬਾਨਵਿਆਂ ਚੋਂ ਕੋਈ ਬੰਦਾ ਸਾਨੂੰ ਅਸਲ 'ਚ ਸੇਵਾ ਕਰਦਾ ਵਿਖੇ, ਅਸੀਂ ਦਿਲੋਂ ਸਿਫਤ ਕਰੀਏ।
ਹੂੰ
ਵੀ ਯਾਰ, ਕਿਉਂਕਿ ਹੈ ਤਾਂ ਕਿਉਂਕਿ ਇਹ ਗੱਲ ਸਾਡੇ ਤੇ ਆਉਂਦੀ ਹੈ, ਗੱਲ ਪੰਜਾਬੀਆਂ ਤੇ ਆਉਂਦੀ ਹੈ। ਇਹ ਬਾਨਵਿਆਂ ਨੇ ਜੋ ਪੰਜਾਬ, ਇਹ ਪੰਜਾਬ ਦੇ ਇਤਿਹਾਸ ਨੂੰ ਵੀ ਇਹਨਾਂ ਨੇ ਵੱਟਾ ਲਾਇਆ, ਕਿਉਂਕਿ ਅਸੀਂ ਹਾਂ ਹਾਂ ਚੁਰਾਨਵੇਂ ਪਚਾਨਵੇਂ, ਕਿਉਂਕਿ ਅਸੀਂ ਅਸੀਂ ਐਜ਼ ਅ ਪੰਜਾਬੀ ਇਹੋ ਜਿਹੇ ਨਹੀਂ ਹੈਗੇ।
ਹੁਣ ਤਾਂ ਚੁਰਾਨਵੇਂ ਪਚਾਨਵੇਂ ਨੇ। ਹੂੰ
ਇਹਨਾਂ ਨੇ ਜਿਹੜੀ ਮਾਂ ਦਾ ਦੁੱਧ ਪੀਤਾ, ਕੋਈ ਤਾਂ ਜੀਨਸ ਇਹਨਾਂ ਚੋਂ ਬੋਲਣ ਵੀ ਉੱਠ ਕੇ ਬੋਲੇ, ਆਪਣੇ ਪਰਚਿਆਂ ਤੇ ਨਹੀਂ, ਉਹ ਪੰਜਾਬ ਦੇ ਲੋਕਾਂ ਲਈ।
ਹੂੰ
ਕਿੱਡੀ ਗੱਲ ਆ, ਕਿੱਡੀ ਕਿੱਡਾ ਸਮਾਂ ਲੱਗਦਾ ਠੋਕਰ ਮਾਰਨ ਨੂੰ, ਪਰ ਕੋਈ ਇੱਕ ਐਗਜ਼ਾਮਪਲ ਜਿਹੜੀ ਹੈ ਨਾ ਉਹ ਨਜ਼ਰ ਨਹੀਂ ਆਉਂਦੀ।
ਹੂੰ
ਐਡੇ ਵੱਡੇ ਕੰਪਰੋਮਾਈਜ਼ ਦੇ ਹੋਏ ਹੋਏ ਆ ਕਹਿੰਦੇ ਕਹਾਉਂਦੇ ਬੰਦੇ।
ਇੱਕ ਜਿਹੜੇ ਮੁਆਵਜ਼ੇ ਨੂੰ ਲੈ ਕੇ ਗੱਲ ਆਉਂਦੀ ਆ, ਉਹ ਵੀ ਤੁਸੀਂ ਦੇਖੋ ਵੀ ਕੀ ਹੋਇਆ। ਉਹ ਤਾਂ ਹੁਣ ਲੋਕਾਂ ਦੀਆਂ ਅੱਖਾਂ ਖੁੱਲੀਆਂ, ਸਾਰੇ ਪੰਜਾਬ ਨੂੰ ਪਤਾ ਲੱਗਿਆ ਵੀ ਸੱਚੀ ਅਠਾਹਠ ਸੌ ਰੁਪਇਆ ਮਿਲਿਆ, ਉਹ ਵੀ ਸੈਂਟਰ ਦਾ, ਤੇ ਪੰਜਾਬ ਵਾਲਿਆਂ ਨੇ ਕੁਝ ਦਿੱਤਾ ਹੀ ਨਹੀਂ। ਤੇ ਗੱਲ ਕਰੀ ਗਈ ਵੀ ਅਸੀਂ ਪੰਛੀਆਂ ਦਾ ਵੀ ਦੇਵਾਂਗੇ।
ਦੇਖੋ, ਇਹਨਾਂ ਦੇ ਕੋਲ ਨਾ ਵਿਜ਼ਨ, ਵਿਜ਼ਨ ਜਿਹੜਾ ਇੱਕ ਵਿਜ਼ਨ ਹੁੰਦਾ ਆ ਨਾ, ਇਹੋ ਜਿਹਾ ਵਿਜ਼ਨ ਹੀ ਹੈ ਨਹੀਂ। ਦੂਸਰਾ ਦਿਲ ਹੈ ਨਹੀਂ ਇਹੋ ਜਿਹਾ ਮੌਕਾ। ਅਸੀਂ ਇਹ ਇਹ ਸਰਕਾਰ ਨੇ ਆਪਣੀਆਂ ਮਸ਼ਹੂਰੀਆਂ ਦੇ ਚੱਕਰ ਦੇ ਵਿੱਚ ਪੰਜਾਹ ਹਜ਼ਾਰ ਕਰੋੜ ਜਿਹੜਾ ਉਡਾ ਦਿੱਤਾ ਆ ਬਿਜਲੀ ਤੇ। ਅਸੀਂ ਬਿੱਲ ਦਿੰਦੇ ਹੀ ਸੀ, ਕਿਸੇ ਨੂੰ ਨਹੀਂ ਆਦਤ ਸੀ ਇਹ ਬਿਜਲੀ ਦਾ, ਕਿਸੇ ਨੂੰ ਆਦਤ ਨਹੀਂ ਸੀ। ਹੁਣ ਲੋਕਾਂ ਨੂੰ ਆਦਤ ਸੀ ਇਹਨਾਂ ਨੇ।
ਹੂੰ
ਉਹ ਪੰਜਾਹ ਹਜ਼ਾਰ ਕਰੋੜ ਕਿਸੇ ਖਾਤੇ ਨਹੀਂ ਲੱਗਾ। ਤੇ ਇੱਕ ਚੰਗਾ ਮੁੱਖ ਮੰਤਰੀ ਹੁੰਦਾ, ਮੈਂ ਕਹਿੰਦਾ ਬਾਕੀ ਚੀਜ਼ਾਂ ਰੋਕ ਕੇ ਪੰਜ ਹਜ਼ਾਰ ਕਰੋੜ ਨੂੰ ਸਿੱਧਾ ਦੇ ਦਿੰਦਾ ਪੰਜਾਬ ਦੇ ਲਈ। ਕਿੱਡੀ ਕਿੱਡਾ ਕਿਤੇ ਔਖਾ ਕੰਮ ਸੀ। ਜਿੱਡਾ ਸਾਡੀ ਸਟੇਟ ਦਾ ਬਜਟ ਆ ਚਾਰ ਪੰਜ ਹਜ਼ਾਰ ਕਰੋੜ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਕਿਸੇ ਪਾਸਿਓਂ। ਪਰ ਕਰੀਏ ਕੀ?
ਹਾਂ
ਅੱਛਾ, ਇਹ ਇਸ ਵੇਲੇ ਕੀ ਕਰਨ ਡਏ ਆ? ਇਹਨਾਂ ਦੇ ਦਿਮਾਗ 'ਚ ਇਹ ਆਇਆ ਹੋਇਆ ਵੀ ਇਸ ਵੇਲੇ ਲੋਕ ਰੁੱਝੇ ਹੋਏ ਆ। ਮੈਂ ਇਹਨਾਂ ਦੀ ਸਾਈਕੋਲੋਜੀ ਤੁਹਾਨੂੰ ਦੱਸਦਾ, ਇਹ ਪੰਜਾਬ ਨੂੰ ਇਸ ਵੇਲੇ ਵੱਡੀ ਸੱਟ ਮਾਰਨ ਦੇ ਚੱਕਰ 'ਚ। ਇਹਨਾਂ ਨੂੰ ਪਹਿਲਾਂ ਵੀ ਅਸੀਂ ਵੇਖਿਆ, ਜਦੋਂ ਅਸੀਂ ਕਿਤੇ ਫਸੇ ਹੁੰਨੇ ਆ ਨਾ, ਇਹ ਹੋਰ ਕਿਤੇ ਸੱਟ ਮਾਰਦੇ ਨੇ। ਇਹ ਸਰਕਾਰ ਜਾਣਦੀ ਹੈ, ਇਹ ਪੀਏਜੀ ਨੂੰ ਪੁੱਛਣ ਦੇ ਤੁਹਾਡੇ ਅਕਾਊਂਟ 'ਚ ਕਿੰਨੇ ਆ। ਇਹ ਪੀਪੀਸੀਬੀ ਦੇ ਵਿੱਚ ਜਿਹੜਾ ਲੋਕਾਂ ਦੇ ਉੱਤੇ ਇਕੋਲੋਜੀ ਤੇ ਪੈਸਾ ਲੱਗਣਾ ਹੁੰਦਾ ਆ, ਉਹਨੂੰ ਕਹਿਣ ਡਏ ਆ ਵੀ ਇਹ ਢਾਈ ਸੌ ਕਰੋੜ ਤੂੰ ਪੀਪੀਸੀਬੀ ਸਾਡੇ ਖਾਤੇ 'ਚ ਪਾ ਦੇਵੇ।
ਹੂੰ
ਉਹ ਸਾਡੀ ਜਥੇਬੰਦੀ ਮੁੜ ਕੇ ਕੋਰਟ ਗਈ ਤੇ ਉੱਥੇ ਐਫੀਡੇਵਿਟ ਦਿੱਤਾ ਪੀਪੀਸੀਬੀ ਨੇ ਵੀ ਅਸੀਂ ਉਹ ਪੈਸੇ ਜਿਹੜੇ ਆ ਨਹੀਂ ਹੱਥ ਛੇੜਨੇ। ਇਹ ਹੁਣ ਜਿਹੜੇ ਮਹਿਕਮਿਆਂ ਦੇ ਵਿੱਚ ਰੁਪਈਆ ਰੁਪਈਆ ਲੋਕਾਂ ਦਾ ਟੈਕਸ ਸੈਸ ਕਰਕੇ ਪੈਸੇ ਇਕੱਠੇ ਹੋਏ ਹੋਏ ਆ, ਜਿਹੜੇ ਸਾਂਝੇ ਤੌਰ ਤੇ ਲੱਗਣੇ ਹੁੰਦੇ ਨੇ, ਇਹ ਉਹ ਪੈਸੇ ਲੈ ਕੇ ਹੁਣ ਤਨਖਾਹਾਂ ਦੇਣਾ ਚਾਹੁੰਦੇ। ਇਹਨਾਂ ਦਾ ਇਹ ਹੱਲ ਹੋ ਗਿਆ। ਕਿੱਥੋਂ ਮੁਆਵਜ਼ਾ ਤਾਂ ਚਲੋ ਇੱਕ ਵੱਡੀ ਗੱਲ ਹੋ ਜਾਂਦੀ ਹੈ ਨਾ ਜੀ।
ਹੂੰ
ਇਹ ਡੇ ਟੂ ਡੇ ਐਕਸਪੈਂਸ ਚਲਾਉਣ ਦੇ ਲਈ ਜਿਹੜੀਆਂ ਸਾਡੀਆਂ ਪੰਚਾਇਤੀ ਜ਼ਮੀਨਾਂ ਨੇ, ਜਿਹੜੇ ਐਸੈਟਸ ਆ ਸਾਡੇ, ਆਹ ਜਿਹੜੇ ਆਰਾਮ ਘਰ ਪੁਰਾਣੇ ਬਣੇ ਹੋਏ ਆ, ਕਿੰਨੀਆਂ ਸਰਕਾਰਾਂ ਆਈਆਂ ਉਹ ਬ੍ਰਿਟਿਸ਼ ਟਾਈਮ ਦੇ ਬਣੇ ਹੋਏ ਆ, ਇਹਨਾਂ ਦੇ ਦਿਮਾਗ 'ਚ ਇਹ ਆ ਰਿਹਾ ਵੀ ਇਹ ਵੇਚ ਕੇ ਅਸੀਂ ਖਰਚੇ ਚਲਾ ਲਈਏ।
ਹਾਂ ਹੂੰ
ਇੱਥੇ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਜਦੋਂ ਤੁਹਾਨੂੰ ਹਜ਼ਾਰ ਰੁਪਈਆ ਮਿਲਣਾ ਸੀ ਨਾ, ਤੁਹਾਡੀ ਇੱਕ ਲੱਖ ਏਕੜ ਜ਼ਮੀਨ ਫ੍ਰੀ 'ਚ ਜ਼ਬਤ ਕਰਕੇ ਤੁਹਾਨੂੰ ਮਿਲਣਾ ਸੀ।
ਹੂੰ ਹਾਂ
ਅਸੀਂ ਦੇ ਕੀ ਰਹੇ ਹਾਂ, ਸਾਨੂੰ ਮਿਲਣਾ ਕੀ ਹੈ? ਇੱਕ ਪਾਸੇ ਤੁਹਾਡੀ ਸਰਦਾਰੀ ਹੈ, ਤੁਹਾਡੀ ਮਾਲਕੀ ਹੈ, ਇੱਕ ਪਾਸੇ ਤੁਹਾਨੂੰ ਮੰਗਤੇ ਬਣਾਉਣਾ ਹੈ ਤੁਹਾਡੇ ਤੋਂ ਹੀ ਪੈਸੇ ਲੈ ਕੇ।
ਹੂੰ ਹੂੰ
ਫ੍ਰੀ 'ਚ ਜ਼ਮੀਨ ਲੈ ਕੇ ਕਿਸੇ ਨੂੰ ਮਹਿੰਗੇ ਭਾਅ ਦੇਣੀ ਸੀ ਇਹਨਾਂ ਨੇ।
ਹੂੰ
ਤਾਂ ਉਸ ਕਰਕੇ ਪੰਜਾਬ ਆਪਣੇ ਐਸੈਟਸ ਨੂੰ ਲੈ ਕੇ ਇਸ ਵੇਲੇ ਇੱਕ ਖਤਰਨਾਕ ਸਿਚੁਏਸ਼ਨ 'ਚੋਂ ਆ, ਔਰ ਮੈਂ ਉਮੀਦ ਕਰਦਾ ਕਿ ਇਹ ਡੇਢ ਸਾਲ ਸੁੱਖੀ ਸਾਂਦੀ ਨਿਕਲ ਜਾਵੇ, ਕਿਉਂਕਿ ਇਹ ਸੱਟ ਪੰਜ ਸਾਲ ਦੀ ਨਹੀਂ ਹੁੰਦੀ ਕਿਸੇ ਸਰਕਾਰ ਦੀ, ਉਹ ਪੰਜ ਸਾਲ ਬਾਅਦ ਆਪ ਚਲੇ ਜਾਂਦੀ ਹੈ, ਉਹ ਸੱਟ ਪੱਕੀ ਹੁੰਦੀ ਹੈ। ਉਹ ਤੁਹਾਡੀ ਲੱਖ ਕਰੋੜ ਜੇ ਇੱਕ ਲੱਖ ਏਕੜ ਜ਼ਮੀਨ ਉਹ ਲੈ ਜਾਂਦੇ, ਉਹ ਹਮੇਸ਼ਾ ਲਈ ਜਾਣੀ ਸੀ।
ਜੇ ਅੱਜ ਉਹ ਦਰਿਆ ਦਾ ਕੰਢਾ ਤੁਹਾਡਾ ਵੇਚਦੇ ਆ ਜਾਂ ਪਾਣੀ ਵੇਚਦੇ ਆ, ਉਹ ਹਮੇਸ਼ਾ ਲਈ ਜਾਣਾ।
ਹੂੰ ਹੂੰ ਇੱਕ ਮੈਨੂੰ ਇਹ ਗੱਲ ਦੱਸੋ, ਜਿਹੜਾ ਹੁਣ ਇੱਕ ਹੋਰ ਮੁੱਦਾ ਚੱਲ ਗਿਆ ਵੀ ਜਿਹੜਾ ਆਹ ਰੇਤਾ ਗਾ, ਬਰੇਤੀ ਆ, ਇਹਨੂੰ ਚੱਕਣ ਦਿੱਤਾ ਜਾਵੇ ਵੀ ਜਿਹਦੇ ਆ ਖੇਤ ਆ ਉਹੀ ਚੱਕੇ ਜਾਂ ਉਹ ਮਾਈਨਿੰਗ ਵਾਲਾ, ਉਹ ਕਿਵੇਂ?
ਜੀ।
ਤੁਹਾਨੂੰ ਲੱਗਦਾ ਵੀ ਉਹ ਸਹੀ ਆ ਜਾਂ ਉਹਦੇ ਚ ਕੁਛ?
ਨਹੀਂ, ਉਹ ਉਹ ਤਾਂ ਸਿੱਧੀ ਪੱਧਰੀ ਗੱਲ ਹੈ, ਕਿਉਂਕਿ ਉਹਦੀ ਜਿਹੜੀ ਮਾਲਕੀ ਹੁਣ ਨਿਕਲ ਕੇ ਆਈ ਹੈ, ਉਹ ਜਿਹੜੀ ਮਾਲਕੀ ਨਿਕਲ ਕੇ ਆਈ ਹੈ ਤੇ ਉਹ ਜਿਹੜੀ ਰੇਤਾ ਆ ਉਹਦੀ ਗਵਰਨਮੈਂਟ ਨੂੰ ਇੱਕ ਨਵੀਂ ਪਾਲਿਸੀ ਲੈ ਕੇ ਆਉਣੀ ਚਾਹੀਦੀ ਹੈ ਔਰ ਉਸ ਪਾਲਿਸੀ ਦੇ ਤਹਿਤ ਸਰਕਾਰ ਨੂੰ ਆਪਣਾ ਟੈਕਸ ਟਾਈਪ ਰੈਵਨਿਊ, ਕਿਉਂਕਿ ਮਾਲਕੀ ਉਹਦੇ ਵਿੱਚ ਜਿਹੜੀ ਆ ਕਿਸਾਨ ਦੀ ਆ, ਉਹਦੀ ਜਿਹੜੀ ਜਿਹੜਾ ਰੈਵਨਿਊ ਮੈਕਸੀਮਮ ਰੈਵਨਿਊ ਆ ਉਸ ਕਿਸਾਨ ਨੂੰ ਜਾਣਾ ਚਾਹੀਦਾ ਆ, ਟੈਕਸ ਜਿਹੜਾ ਆ ਗਵਰਨਮੈਂਟ ਲੈ ਲਵੇ।
ਹਾਂ, ਠੀਕ ਹੈ। ਹੂੰ
ਔਰ ਪੂਰੇ ਦੁਨੀਆ ਦੇ ਵਿੱਚ ਹੋਰ ਖਿੱਤਿਆਂ ਦੇ ਲੋਕ, ਚਾਹੇ ਤੁਸੀਂ ਯੂ ਏ ਈ ਲੈ ਲਓ, ਅਰਬ ਲੈ ਲਓ, ਉਹ ਲੋਕ ਇਸੇ ਕਰਕੇ ਅਮੀਰ ਆ ਕਿਉਂਕਿ ਉੱਥੇ ਜ਼ਮੀਨ ਦੀ ਮਾਲਕੀ ਸਹੀ ਮਾਇਨੇ ਦੇ ਵਿੱਚ ਉਸ ਬੰਦੇ ਨੂੰ ਦਿੱਤੀ ਜਾਂਦੀ ਆ।
ਹੂੰ ਹੂੰ
ਮਾਲਕੀ ਦਾ ਇਹੀ ਮਤਲਬ ਹੁੰਦਾ ਵੀ ਉਹਦਾ ਮਾਲਕ ਹੈ। ਇਹ ਕਿਹੜਾ ਮਾਲਕ ਹੋਇਆ? ਮਾਲਕ ਤਾਂ ਉਹ ਹੈ, ਰੇਤਾ ਤੁਸੀਂ ਵੇਚੋਗੇ। ਤਾਂ ਇਸ ਲਈ ਜਿਹੜੀ ਕੋਈ ਕਮੀ ਪੇਸ਼ੀ ਹੈ, ਮੈਨੂੰ ਲੱਗਦਾ ਕਿ ਇਹਦੇ ਤੇ ਇੱਕ ਕੰਸੈਂਸਸ ਪੋਲੀਟੀਕਲ ਵੀ ਬਣਨਾ ਚਾਹੀਦਾ ਹੈ।
ਹੂੰ
ਲੋਕਾਂ 'ਚ ਤੇ ਇਸ ਵੇਲੇ ਜਿਹੜਾ ਬਣਨਾ ਸ਼ੁਰੂ ਹੋਇਆ, ਸਾਡੇ ਕੋਲ ਵੀ ਇਹ ਜਾਣਕਾਰੀ ਨਹੀਂ ਸੀ ਵੀ ਦਰਿਆ ਦੀ ਮਾਲਕੀ ਸੌ ਪਰਸੈਂਟ ਹੀ ਲੋਕਾਂ ਦੇ ਹੇਠ ਆਉਂਦੀ ਹੈ।
ਹੂੰ
ਇਸ ਲਈ ਉਹ ਪਹਿਲੇ ਵਾਲਾ ਸਿਸਟਮ ਮੈਨੂੰ ਲੱਗਦਾ ਕਿ ਹੁਣ ਬਹੁਤਾ ਦੇਰ ਚੱਲਦਾ ਨਹੀਂ।
ਜੀ ਅਮਨ ਜੀ, ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ ਆਪਾਂ ਫੇਰ ਮਿਲਦੇ ਹਾਂ ਇਸੇ ਹੀ ਮੁੱਦੇ ਦੇ ਉੱਤੇ।
ਬਹੁਤ ਬਹੁਤ ਧੰਨਵਾਦ।
ਸੋ ਇਹ ਸੀ ਅਮਨਦੀਪ ਸਿੰਘ ਬੈਂਸ, ਲੁਧਿਆਣੇ ਨੂੰ ਲੈ ਕੇ, ਖਾਸ ਕਰਕੇ Kala Pani ਨੂੰ ਲੈ ਕੇ, ਇਹ ਸਾਰਾ ਬੁੱਢੇ ਦਰਿਆ ਦੇ ਵਿੱਚ ਜੋ ਕੁਝ ਹੋ ਰਿਹਾ ਹੈਗਾ, ਲੁਧਿਆਣਾ ਕਿਉਂ ਮਰ ਰਿਹਾ, ਕਿਉਂ ਡੁੱਬ ਰਿਹਾ ਹੈਗਾ, ਇਸ ਨੂੰ ਲੈ ਕੇ ਸਾਡੀ ਤਿਰਛੀ ਨਜ਼ਰ ਆ ਇਸ ਸਾਰੇ ਮਾਮਲੇ ਦੇ ਉੱਤੇ। ਲਗਾਤਾਰ ਅਸੀਂ ਇਹਨਾਂ ਦੇ ਸੰਪਰਕ ਦੇ ਵਿੱਚ ਆ ਤੇ ਅੱਗੇ ਫੇਰ ਇਹਨਾਂ ਦੇ ਨਾਲ, ਜਿਵੇਂ ਅਸੀਂ ਪਹਿਲਾਂ ਵੀ ਗੱਲਬਾਤ ਕਰਦੇ ਆਏ ਹਾਂ ਤੇ ਅੱਗੇ ਫੇਰ ਗੱਲਬਾਤ ਕਰਦੇ ਰਹਾਂਗੇ ਇਹਨਾਂ ਦੇ ਕਮੇਟੀ ਮੈਂਬਰਾਂ ਦੇ ਨਾਲ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।